ਗੱਲ ਸ਼ੁਰੂ ਕਰੀਏ ਪ੍ਰਵਾਸ ਦੇ ਉੱਪਰ ਜਾਂ ਇਮੀਗ੍ਰੇਸ਼ਨ ਮਾਈਗ੍ਰੇਸ਼ਨ ਦੇ ਉੱਪਰ ਕਿ ਡੋਨਲਡ ਟਰੰਪ ਸਾਹਿਬ, ਜਿਹੜੀ ਦੁਨੀਆ ਦੀ ਸਭ ਤੋਂ ਵੱਡੀ ਸ਼ਕਤੀ ਤੇ ਅੱਜ ਕੱਲ੍ਹ ਨਵੇਂ ਪ੍ਰੈਜ਼ੀਡੈਂਟ ਬਣੇ ਨੇ 20 ਜਨਵਰੀ 2025 ਨੂੰ, ਉਹਨਾਂ ਦੀ ਨਵੀਆਂ ਨੀਤੀਆਂ ਕਰਕੇ ਤਾਂ ਜਾਂ ਨਵੇਂ ਨਵੇਂ ਜਿਹੜੇ ਉਹ ਆਰਡਰ ਪਾਸ ਕਰ ਰਹੇ ਨੇ, ਇਕੱਲੇ ਪ੍ਰਵਾਸ ਨੂੰ ਹੀ ਨਹੀਂ ਉਹਨਾਂ ਨੇ ਮਤਲਬ ਇਫੈਕਟ ਕੀਤਾ, ਉਹਨਾਂ ਨੇ ਤੇ ਹੋਰ ਪੋਲੀਟੀਕਲ ਤੇ ਵਪਾਰਕ ਤੇ ਟੈਕਸ ਪ੍ਰਣਾਲੀਆਂ ਸਾਰਿਆਂ ਬਾਰੇ ਹੀ ਇੱਕ ਤਰ੍ਹਾਂ ਦਾ ਦੁਨੀਆ ਭਰ ਦੇ ਵਿੱਚ ਇੱਕ ਤਰ੍ਹਾਂ ਦੀ ਸ਼ੇਕਿੰਗ ਕਰ ਦਿੱਤੀ ਹੈਗੀ। ਇਸ ਗੱਲ ਨਾਲ ਸ਼ਾਇਦ ਆਪਾਂ ਸਹਿਮਤ ਹੋਈਏ, ਕਿਉਂਕਿ ਉਹ ਇੱਕ ਨਵਾਂ ਵਰਲਡ ਆਰਡਰ, ਜਿਵੇਂ ਆਪਾਂ ਸੋਚਦੇ ਪਏ ਸੀ ਕਿ ਉਹ ਜ਼ੈਲੈਂਸਕੀ ਨਾਲ ਕਿਵੇਂ ਗੱਲ ਕਰ ਰਹੇ ਸੀ ਕਿ you are creating a third world war, you are leading toward third world war, ਕਿ ਇਸ ਤਰ੍ਹਾਂ ਦੀਆਂ ਗੱਲਾਂ ਨੇ ਇੰਨਾ ਡਰ ਕਿ ਇੰਨਾ ਭੈ ਕਰਤਾ। ਤੇ ਉਸ ਤੋਂ ਵੀ ਵੱਧ ਜਿਹੜੇ ਸਾਡੇ ਕੰਟਰੀ ਦੇ ਵਿੱਚ ਹੋਇਆ ਜੋ ਕਿ ਜਦੋਂ ਵਾਪਸ ਆਏ ਸਾਡੇ ਜਹਾਜ਼ ਭਰ ਭਰ ਕੇ ਅੰਮ੍ਰਿਤਸਰ, ਤਾਂ ਲੋਕਾਂ ਦੇ ਵਿੱਚ ਇੱਕ ਇੰਨਾ ਮੈਸੇਜ ਗਿਆ, ਇੰਨਾ ਮੈਸੇਜ ਗਿਆ ਕਿ ਜਿਹੜੇ ਮਤਲਬ ਲੋਕ ਸੀ ਸੈਂਸਿਟਿਵ ਲੋਕ, ਉਹਨਾਂ ਲੋਕਾਂ ਦੇ ਵਿੱਚ ਇੱਕ ਬਹੁਤ ਹੋਰ ਤਰ੍ਹਾਂ ਦਾ ਨੈਗੇਟਿਵ ਟਾਈਪ ਆਫ ਗਿਆ ਕਿ ਪ੍ਰਵਾਸ ਬਾਰੇ ਇੱਕ ਨਵੀਂ ਸੇਧ ਜਾਂ ਨਵਾਂ ਇੱਕ ਸੋਚਣ ਦੀ ਇੱਕ ਪ੍ਰਥਾ ਚੱਲੇਗੀ ਹੁਣ, ਜਿੰਨਾ ਚਿਰ ਅਮਰੀਕਨ ਪਾਲਿਸੀ ਜਾਂ ਕੁਛ ਲਾਈਨ 'ਤੇ ਨਹੀਂ ਆਉਂਦੀ ਜਾਂ ਇਹ ਕਰਦੇ ਨੇ। ਇੱਕ ਮੈਂ ਅਖਬਾਰ ਪੜ੍ਹ ਰਿਹਾ ਸੀ ਕਿ ਟੈਕਸਸ ਯੂਨੀਵਰਸਿਟੀ 'ਚ ਇੱਕ ਛੋਟੀ ਜਿਹੀ ਬੱਚੀ ਨੇ ਸੁਸਾਈਡ ਕਰ ਲਿਆ ਆ ਟਰੰਪ ਦੀਆਂ ਨੀਤੀਆਂ ਤੋਂ ਬਾਅਦ। ਟੈਕਸਸ ਭਾਰਤੀ ਮੂਲ ਦੇ ਪੇਰੈਂਟਸ ਸੀ, ਉਹਦੇ ਬੱਚੀ ਨੇ ਸੁਸਾਈਡ ਕਰ ਲਿਆ ਇਸ ਕਰਕੇ ਕਿ ਜਿਹੜੇ ਉਹਦੇ ਸਕੂਲਮੇਟ ਸੀ ਉਹਨਾਂ ਨੇ ਮਤਲਬ ਕਿ ਮਖੌਲ ਕਰਤੇ ਕਿ ਤੇਰੇ ਪੇਰੈਂਟਸ ਨੂੰ ਵੀ ਇਸ ਤਰ੍ਹਾਂ ਬੇੜੀਆਂ 'ਚ ਬੰਨ੍ਹ ਕੇ ਭੇਜਣਾ ਹੈ ਵਾਪਸ। ਉਹਨੇ ਸੁਸਾਈਡ ਕਰ ਲਿਆ। ਮਤਲਬ ਕਿ ਇੰਨਾ ਜ਼ਿਆਦਾ ਮਤਲਬ ਕਿ ਫਰਕ ਪੈ ਰਿਹਾ ਹੈ, ਜਿਹੜੀ ਇਕਨੋਮਿਕ ਜਾਂ ਮਤਲਬ ਪੋਲੀਟੀਕਲ ਚੀਜ਼ਾਂ ਹੁੰਦੀਆਂ ਨੇ। ਜਿਵੇਂ ਘੁੰਮਣ ਸਾਹਿਬ ਨੇ ਕਿਹਾ ਕਿ nobody, it is organic thing, ਕਿ ਅਸੀਂ ਕਿਸੇ ਨੂੰ ਅਲੱਗ ਨਹੀਂ ਕਰ ਸਕਦੇ, ਸਾਰਿਆਂ ਨੂੰ ਮਿਲ ਕੇ ਹੀ ਚੀਜ਼ ਦਾ ਆਪਣਾ ਇਕਨੋਮਿਕਸ ਦਾ ਰੋਲ ਹੈ, ਆਪਣਾ ਪੋਲੀਟੀਕਲ ਦਾ ਰੋਲ ਹੈ, ਸਾਈਕੋਲੋਜੀਕਲ ਹੈ, ਸੋਸ਼ੀਓਲੋਜੀ ਹੈ, ਸਾਰਿਆਂ ਦਾ ਆਪਣਾ ਆਪਣਾ ਰੋਲ ਹੈ ਅਤੇ ਸਾਰਿਆਂ ਨੂੰ ਸਮਝ ਕੇ ਹੀ ਆਪਾਂ ਇੱਕ ਨਵੀਂ ਚੀਜ਼ ਨੂੰ ਜਾਂ ਨਵੇਂ ਰਾਹ ਨੂੰ ਆਪਾਂ ਦੇਖ ਸਕਦੇ ਹਾਂ। ਅਤੇ ਕਈ ਬੰਦਿਆਂ ਨੇ ਸੁਸਾਈਡ ਦਾ ਜਾਂ ਮਤਲਬ ਕਿ ਭਾਵੇਂ ਉਹ ਕਹਿੰਦੇ ਕਿ ਡਿਪੋਰਟਡ, ਡਾਕਟਰ ਪ੍ਰੀਤਮ ਸਿੰਘ ਦਾ ਮੈਂ ਲੈਕਚਰ ਸੁਣ ਰਿਹਾ ਸੀ ਕਿ ਭਾਵੇਂ ਇਹ ਲੌਂਗ ਰਨ ਦੇ ਵਿੱਚ ਡੋਨਲਡ ਟਰੰਪ ਦੀਆਂ ਨੀਤੀਆਂ ਇੰਨਾ ਲੰਬਾ ਸਮਾਂ ਨਾ ਚੱਲਣ, ਕਿਉਂਕਿ ਉਹਦਾ ਜੋ ਰਿਐਕਸ਼ਨ ਵੀ ਮਿਲਦਾ ਹੈ ਦੂਸਰੇ ਕੰਟਰੀਆਂ ਵਿੱਚੋਂ, ਬਟ ਫਿਲਹਾਲ ਆਪਾਂ ਉੱਥੇ ਆਈਏ ਕਿ ਪ੍ਰਵਾਸ ਦੇ ਮੁੱਦੇ ਦੇ ਉੱਪਰ ਕਿ ਇਹ ਜਿਹੜਾ ਮੁੱਦਾ ਸੀ ਇਹ ਕਿਉਂ ਮਤਲਬ ਕਿ ਜ਼ਿਆਦਾ ਬਹੁਤ ਵਧਿਆ। ਅਤੇ ਇਸ ਚੀਜ਼ ਨੂੰ ਜਿਵੇਂ ਸ਼ੁਰੂ 'ਚੋਂ ਸਾਰੀ ਗੱਲ ਸਿਆਣਿਆਂ ਨੇ ਕਹਿ ਦਿੱਤੀ ਕਿ ਪ੍ਰਵਾਸ ਕੋਈ ਨਵਾਂ ਮੁੱਦਾ ਨਹੀਂ ਅਤੇ ਮਾੜਾ ਵੀ ਨਹੀਂ, ਅਤੇ ਜਿਵੇਂ ਤੂਰ ਸਾਹਿਬ ਨੇ ਤਾਂ ਹਿਸਟਰੀ ਦੱਸੀ ਸਾਰੀ ਬਰਮਾ ਤੋਂ ਲੈ ਕੇ, ਅਤੇ ਸਾਡੇ ਕਲਚਰ ਦੇ ਵਿੱਚ ਵੀ ਆਉਂਦਾ ਹੈ, ਆਪਣੇ ਸਾਹਿਤ ਵਿੱਚ ਆਉਂਦਾ ਕਿ ਨਾ ਜਾਈਂ ਬਰਮਾ ਨੂੰ ਭਾਗ ਜਾਣਗੇ ਨਾਲ। ਬਹੁਤ ਸਾਰੇ ਲੋਕ ਜਾਂਦੇ ਸੀ ਪਹਿਲਾਂ, ਪਰ ਉਹ ਕਿਸੇ ਹੋਰ ਕੰਸਟਰਕਸ਼ਨ ਦੇ ਵਰਕ 'ਚ ਜਾਂ ਕਿਸੇ ਜੰਗਾਂ ਦੇ ਦੌਰਾਨ ਜਾਂਦੇ ਸੀ ਅਤੇ ਲੋਕ ਕੰਮ ਕਰਕੇ ਵਾਪਸ ਆ ਜਾਂਦੇ ਸੀ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਸੀ ਉਹਨਾਂ ਵਿੱਚ ਬਹੁਤ ਸੰਘਣਾਪਣ ਸੀ, ਜਿਹੜਾ ਆਹ ਸਾਕਾਦਾਰੀ ਸਿਸਟਮ ਜਾਂ ਕਿਨਸ਼ਿਪ ਸਿਸਟਮ ਬਹੁਤ ਸੀ, ਜਾਂ ਇਹ ਹੋੜ ਤੋਂ ਜਿਹੜੀ ਜਿਹੜੀ ਕੈਪੀਟਲਿਸਟਿਕ ਜਿਹੜੀ ਲਾਈਫ ਸੀ, ਕਮਰਸ਼ੀਅਲ ਲਾਈਫ ਤੋਂ ਥੋੜ੍ਹਾ ਦੂਰ ਸੀ। ਇਸ ਕਰਕੇ ਥੋੜ੍ਹਾ ਜਿਹਾ ਭਾਵਨਾ ਸੀ ਕਿ ਆਪਣੀ ਜਨਮ ਭੂਮੀ ਤੋਂ ਵਾਪਸ ਆ ਕੇ ਵਸੀਏ, ਆਪਣੇ ਪਰਿਵਾਰਾਂ ਵਿੱਚ ਵਸੀਏ। ਇਹ ਤੁਸੀਂ ਬੜੀ ਵੱਡੀ ਸੋਸ਼ਲੋਜੀਕਲ ਚੇਂਜ ਦੇਖੋਗੇ ਕਿ ਹੁਣ ਉਹ ਵਸਣ ਦੀ ਗੱਲ ਨਹੀਂ ਰਹੀ, ਜਨਮ ਭੂਮੀ ਨਾਲ ਸਾਡਾ ਰਿਸ਼ਤਾ ਕਿਵੇਂ ਟੁੱਟ ਰਿਹਾ ਕਿ ਟੈਕਨੋਲੋਜੀ ਨੇ ਤੋੜਤਾ। ਜਿਵੇਂ ਗਰੇਵਾਲ ਸਾਹਿਬ ਨੇ ਕਿਹਾ ਕਿ ਨਵੇਂ ਜੀਨਸ ਤੋਂ, ਟੈਕਨੋਲੋਜੀ ਤੋਂ, ਕਿ ਇਹ ਗੱਲਾਂ ਇੰਨੀਆਂ ਚੇਂਜ ਕਰ ਰਹੀਆਂ ਨੇ ਕਿ ਮਤਲਬ ਸਾਡੀ ਜਿਹੜੀ total structure of the society and thinking, ਉਹ ਸਾਰਾ ਚੇਂਜ ਹੋ ਰਿਹਾ ਕਿ ਇੰਨੀ ਚੀਜ਼ ਫਰਕ ਪੈ ਰਿਹਾ ਸਾਡੀ ਟੈਕਨੋਲੋਜੀ ਨਾਲ। ਜਿਵੇਂ ਹਰਾਰੀ, ਯੂਵਲ ਨੋਆ ਹਰਾਰੀ ਕਹਿ ਰਿਹਾ ਕਿ ਜਿਹੜੀ ਹੁਣ ਟੈਕਨੋਲੋਜੀ ਆਈ ਹੈ, ਉਹ ਆਪਣੀ ਕਿਤਾਬ ਸੇਪੀਅਨ 'ਚ ਲਿਖਦਾ ਹੈ ਕਿ ਪਿਛਲੇ 30 40 ਸਾਲਾਂ, 50 ਸਾਲਾਂ 'ਚ ਜਿੰਨੀ ਤਬਦੀਲੀ ਆਈ ਹੈ, ਇੰਨੀਆਂ ਪਹਿਲਾਂ ਕਦੀ ਸਦੀਆਂ 'ਚ ਨਹੀਂ ਆਈ, ਜੋ ਟੈਕਨੋਲੋਜੀ ਨੇ ਲੈ ਆਂਦੀ ਹੈ। ਐਂਡ ਉਹਦੇ ਵਰਡਸ ਨੇ ਕਿ ਜਿਹੜੀ ਇਹ AI ਆਈ ਹੈ, artificial intelligence, it is more dangerous than atom bomb. ਉਹ ਐਗਜ਼ਾਮਪਲ ਦਿੰਦਾ ਹੈ ਕਿ ਐਟਮ ਬੰਬ ਨਾਲੋਂ ਵੀ ਇਹ ਜ਼ਿਆਦਾ ਖਤਰਨਾਕ ਹੈ, ਕਿਉਂਕਿ ਐਟਮ ਬੰਬ ਤੇ ਬੰਦੇ ਦੇ ਕੰਟਰੋਲ ਦੇ ਵਿੱਚ ਹੈ ਕਿ ਉਹਨੇ ਕਿੱਥੇ ਚਲਾਉਣਾ, ਕਿੱਥੇ ਨਹੀਂ ਚਲਾਉਣਾ, ਬਟ AI ਨੇ ਤਾਂ ਸਾਰੇ ਵਰਲਡ 'ਚ ਹੀ ਫੈਲ ਜਾਣਾ, ਸਾਰੇ ਵਰਲਡ 'ਚੋਂ ਇਨਫੋਰਮੇਸ਼ਨ ਲੈ ਲੈਣੀ, ਕਿਸੇ ਦੀ ਪ੍ਰਾਈਵੇਸੀ ਨਹੀਂ ਛੱਡਣੀ, ਕਿਸੇ ਦਾ ਕੁਛ ਨਹੀਂ, ਕਿ ਕਿਵੇਂ ਟੈਕਨੋਲੋਜੀ ਨਾਲ ਕਰ ਰਿਹਾ ਤੇ ਉਹ ਕਿਵੇਂ ਅਸੀਂ ਸੋਚ ਰਹੇ ਹਾਂ, ਤੇ ਟੈਕਨੋਲੋਜੀ ਨਾਲ ਅਸੀਂ ਪੋਲੀਟੀਕਲ ਸਿਸਟਮ ਵੀ ਕਾਬੂ ਕਰ ਰਹੇ ਹਾਂ ਤੇ ਸਾਡੀ ਲਾਈਫ ਵੀ ਕਾਬੂ ਹੋ ਰਹੀ ਹੈ ਤੇ ਸਾਡਾ ਕੰਜ਼ਿਊਮਰਿਜ਼ਮ ਵੀ ਤੇ ਮਿਡਲ ਕਲਾਸ ਵੀ ਕਿਵੇਂ ਅਸੀਂ ਮਤਲਬ ਕਰ ਰਹੇ ਹਾਂ। ਸੋ ਗੱਲ ਕਰੀਏ ਕਿ ਜਿਹੜੀ ਮੈਂ ਸੋਚਦਾ ਹੁੰਦਾ ਕਿ ਜਿਹੜੀ ਇਹ ਪ੍ਰਵਾਸ ਹੈ ਜਾਂ ਮਤਲਬ ਤਬਦੀਲੀ ਆਈ ਸੰਸਾਰ ਪੱਧਰ ਤੇ, ਉਹ ਜ਼ਿਆਦਾਤਰ ਕਿ ਮੈਨੂੰ ਲੱਗਦਾ ਹੁੰਦਾ ਕਿ ਇਹ 1750 ਜਾਂ 1760, 18 ਸੈਂਚੁਰੀ ਦੇ ਵਿੱਚ ਜਦੋਂ ਬ੍ਰਿਟਿਸ਼ ਦੇ ਵਿੱਚ ਇੰਡਸਟਰੀਅਲ ਰੈਵੋਲੂਸ਼ਨ ਆਇਆ, ਜਦੋਂ ਨਵੀਂ ਮਸ਼ੀਨ, ਨਵਾਂ ਈਜਾਦ ਹੋਇਆ, ਉਸ ਇੱਕ ਜੜ੍ਹ ਸੀ ਜਿੱਥੇ ਸਾਰੀ ਇੱਕ ਟੈਕਨੋਲੋਜੀ ਆਈ ਤੇ ਉੱਥੇ ਹੀ ਪੂੰਜੀਵਾਦ ਦੀ ਜੜ੍ਹ ਫੈਲੀ, ਤੇ ਜਿਨ੍ਹਾਂ ਨੇ ਹੌਲੀ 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 ਸਾਰੇ ਸਮਾਜਾਂ ਨੂੰ ਪ੍ਰਭਾਵਿਤ ਕੀਤਾ, ਨਾ ਕਿ ਇਕੱਲੇ ਇੰਡੀਆ ਨੂੰ। ਫਿਰ ਤੇ ਕੋਲੋਨਾਈਜੇਸ਼ਨ ਹੋ ਗਿਆ ਤੇ ਉਹਦੇ ਨਾਲ ਵੀ ਪ੍ਰਭਾਵ ਪੈ ਗਿਆ। ਜਦੋਂ ਇੱਕ ਮਾਸ ਐਜੂਕੇਸ਼ਨ, ਸਕੂਲ ਐਜੂਕੇਸ਼ਨ ਆਈ, ਉਹਦੇ ਨਾਲ ਵੀ ਇੱਕ ਪ੍ਰਭਾਵ ਪਿਆ ਕਿ ਜਿਹੜੇ ਸਿੰਪਲ ਸਾਦੇ ਸਮਾਜ ਸੀ, ਉਹਨਾਂ ਵਿੱਚ ਵੀ ਇੱਕ ਹਲੂਣਾ ਵੱਜਿਆ। ਬਹੁਤ ਸਾਰੇ ਨੈਗੇਟਿਵ ਪਾਰਟ ਹੋਣਗੇ ਬ੍ਰਿਟਿਸ਼ ਦੇ, ਬਹੁਤ ਸਾਰੇ ਮਾੜੇ ਪੱਖ ਹੋਣਗੇ, ਬਟ ਜਿਹੜਾ ਹੰਟਰ ਕਮਿਸ਼ਨ ਜਾਂ ਕੋਈ ਹੋਰ ਕਮਿਸ਼ਨ ਆਏ, ਉਹਨਾਂ ਨੇ ਇੱਕ ਸਕੂਲ ਨੂੰ ਇੱਕ ਲਿਆਂਦਾ, ਸੰਸਥਾਤਮਕ ਕੀਤਾ ਕਿ ਸਕੂਲ ਐਜੂਕੇਸ਼ਨ ਦੇ ਵਿੱਚ ਸਾਰੇ ਬੱਚਿਆਂ ਨੂੰ ਹੀ ਪੜ੍ਹਾਈ ਜਾਓ। ਉਸ ਤੋਂ ਪਹਿਲਾਂ ਕੀ ਸੀ ਕਿ ਕੋਈ ਮਦਰਸੇ 'ਚ ਪੜ੍ਹ ਰਿਹਾ, ਕੋਈ ਮੰਦਰ 'ਚ ਪੜ੍ਹ ਰਿਹਾ, ਕੋਈ ਗੁਰੂਕੁਲ ਕਾਂਗੜੀ 'ਚ ਤੇ ਕੋਈ ਗੁਰਦੁਆਰਾ ਸਾਹਿਬ 'ਚ ਜਾਂ ਇੱਦਾਂ ਦੀ ਸਿੰਪਲ ਸਮਾਜਾਂ ਦੇ ਵਿੱਚ ਸੀ। ਜਦੋਂ ਇਹ ਤਬਦੀਲੀਆਂ ਆਈਆਂ 18ਵੀਂ ਸਦੀ ਤੋਂ ਲੈ ਕੇ 19ਵੀਂ ਸਦੀ, 20ਵੀਂ ਸਦੀ ਦੇ ਵਿੱਚ, ਫਿਰ ਇਹ ਇਨੋਵੇਸ਼ਨ ਦੇ ਦੌਰ ਦੇ ਵਿੱਚ ਫਿਰ ਤੇ ਅਸੀਂ ਇੰਨਾ ਜਿਵੇਂ ਹੁਣ ਗਲੋਬਲ ਵਿਲੇਜ ਬਣ ਗਏ ਤੇ ਉਹਦੇ ਨਾਲ ਪ੍ਰਵਾਸ ਵੀ ਵਧੇ। ਸੋ ਪ੍ਰਵਾਸ ਨੂੰ ਸਮਝਣ ਦੇ ਕਈ ਰੂਪ ਨੇ, ਜਿਵੇਂ ਗਰੇਵਾਲ ਸਾਹਿਬ ਨੇ ਕਿਹਾ ਕਿ ਐਵੋਲੂਸ਼ਨਰੀ ਚੇਂਜਸ ਆਉਂਦੀਆਂ ਨੇ ਐਂਡ ਜੀਨਸ ਦੇ ਵਿੱਚ ਚੇਂਜਸ ਆਉਂਦੀਆਂ ਨੇ ਜਾਂ ਟੈਕਨੋਲੋਜੀ ਨਾਲ ਆਉਂਦੀਆਂ ਨੇ, ਵੱਖ-ਵੱਖ ਆਸਪੈਕਟ ਨੇ ਕਿ ਉਹ ਕਿਵੇਂ ਕਰਦੇ ਆ। ਕਿ ਐਮ ਐਲ ਡਾਰਲਿੰਗ ਦੀ ਇੱਕ ਬੁੱਕ ਮੈਂ ਕਈ ਵਾਰੀ ਥੋੜ੍ਹੀ ਜਿਹੀ ਮੈਨੂੰ ਚੰਗੀ ਲੱਗਦੀ ਹੈ ਕਿ ਪੰਜਾਬ ਪੀਜ਼ੈਂਟਰੀ ਇਨ ਪੰਜਾਬ, ਉਹ 1925 ਚ ਪਹਿਲੀ ਸਿਸਟਮੈਟਿਕ ਬੁੱਕ ਲਿਖੀ ਕਿਸਾਨਾਂ ਬਾਰੇ।
ਉਹ ਕਹਿੰਦਾ ਕਿ ਫਾਰਮਰਸ ਤੇ ਉਦੋਂ ਜਿਹੜਾ ਲਿਖਦਾ ਵਰਡ ਉਹ ਕਿ ਉਹਦੀ ਜਿਹੜੀ ਆਮਦਨ ਫਾਰਮਰ ਦੀ, ਛੋਟੇ ਫਾਰਮਰ ਦੀ, ਉਹਦੀ ਆਮਦਨ ਨਾਲੋਂ 8 ਗੁਣਾ ਜ਼ਿਆਦਾ ਕਰਜ਼ਾ ਹੁੰਦਾ ਸੀ। ਉਹ 8 ਗੁਣਾ ਕਰਜ਼ਾ ਉਦੋਂ ਵੀ ਹੁੰਦਾ ਸੀ, ਬਟ ਉਦੋਂ ਲੋਕ ਸੁਸਾਈਡ ਨਹੀਂ ਕਰਦੇ ਸੀ। ਉਹ ਕਹਿੰਦਾ ਸੀ even people used to share their poverty, ਆਪਣੀ ਜਿਹੜੀ ਗਰੀਬੀ ਸੀ ਉਹਨੂੰ ਵੀ ਵੰਡ ਕੇ ਹੰਢਾ ਲੈਂਦੇ ਸੀ, ਕਿ ਦੁੱਖ ਸੁੱਖ ਦੇ ਵਿੱਚ ਬੈਠਦੇ ਸੀ। This is sociological issue which is breaking now, ਕਿ ਜਿਹੜਾ ਹੁਣ ਹੋ ਰਿਹਾ, ਹੁਣ ਤੇ ਅਗਲੇ ਸੱਕੇ ਭਰਾ ਕਤਲ ਆ। ਪਿਛਲੇ 4, 5, 7 ਹਫ਼ਤਿਆਂ ਦੇ ਵਿੱਚ ਪੜ੍ਹਿਆ ਕਿ ਜਿੱਥੇ ਮਾਂ ਨੂੰ ਜਾਂ ਪਿਓ ਨੂੰ ਬੱਚਿਆਂ ਵੱਲੋਂ ਹੀ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ ਬੜੇ ਸਕਿੱਲਫੁਲ ਢੰਗ ਨਾਲ, ਗੋਲੀਆਂ ਚਲਾ ਕੇ ਜਾਂ ਹੋਰ ਕਰਕੇ, ਪੁੱਤ ਨੂੰਹ ਵੀ ਇਨਵੋਲਵਡ ਨੇ, ਦੂਜੇ ਇਨਵੋਲਵਡ ਨੇ। ਸੋ ਕਿਸ ਕਰ ਕਿੱਥੇ ਚੇਂਜ ਆ ਗਈ ਸਮਾਜ ਦੇ ਵਿੱਚ ਕਿ ਜਿੱਥੇ ਪਹਿਲਾਂ ਸਿੰਪਲ ਸਮਾਜ ਸੀ ਉਹ ਕਿੰਨਾ ਚੇਂਜ ਹੋ ਗਿਆ। ਤੇ ਉਹ ਆਪਾਂ ਆਈਏ ਉੱਥੇ ਕਿ 1900 ਐਵੋਲੂਸ਼ਨ ਦੇ ਵਿੱਚ ਦੱਸਦਾ ਕਿ ਜਿਵੇਂ ਡਾਕਟਰ ਘੁੰਮਣ ਨੇ ਵੀ ਗੱਲ ਕੀਤੀ ਸੀ ਕਿ 224 ਮਿਲੀਅਨ ਜਿਹੜੇ ਲੋਕ ਨੇ ਜਿਹੜੇ ਉਹ ਵਰਲਡ 'ਚ ਆਪਣੀ ਬਰਥ ਪਲੇਸ ਤੋਂ ਦੂਜੇ ਏਰੀਆ 'ਚ ਰਹਿੰਦੇ ਨੇ, ਕਿ ਜਿਹੜਾ ਅਰਾਊਂਡ 3.5% ਟੋਟਲ ਵਰਲਡ ਪਾਪੂਲੇਸ਼ਨ ਦਾ ਬਣਦੇ ਨੇ। ਤੇ ਸਾਡੇ ਜਿਹੜੇ 1970 ਤੋਂ ਲੈ ਕੇ 2020 ਤੱਕ ਜੇ ਡਾਟਾ, ਇੱਕ ਮੈਂ ਆਰਟੀਕਲ ਪੜ੍ਹ ਰਿਹਾ ਸੀ, ਡਾਕਟਰ ਸ਼ਿੰਦਰਜੀਤ ਥਾਂਦੀ ਜਿਹੜੇ ਨੇ, one of the fine writer on this migration issue, so California University ਦੇ ਪ੍ਰੋਫੈਸਰ ਨੇ, ਤੇ ਜਿਨ੍ਹਾਂ ਦਾ ਇੱਕ ਆਰਟੀਕਲ ਮੈਨੂੰ ਬਹੁਤ ਇੰਟਰਸਟਿੰਗ ਲੱਗਾ, IPW ਛਪਿਆ ਹੋਇਆ, ਕਿਉਂਕਿ 300% ਵਾਧਾ ਹੋਇਆ ਮਤਲਬ 1970 ਤੋਂ ਲੈ ਕੇ 2020 ਤੱਕ ਮਾਈਗ੍ਰੇਸ਼ਨ ਦੇ ਵਿੱਚ। It is not a small figure ਕਿ ਇੰਨਾ ਜ਼ਿਆਦਾ ਨੰਬਰ ਵਧਣਾ, ਕਿ ਇਹਦੇ ਕਾਰਨ ਕੀ ਨੇ। ਆਪਾਂ ਅੱਗੇ ਗੱਲ ਕਰਦੇ ਹਾਂ ਥੋੜ੍ਹਾ ਜਿਹਾ, ਜਿੰਨਾ ਕੁ ਟਾਈਮ ਹੋਏਗਾ ਮੇਰੇ ਕੋਲ, ਕਿ 2024 ਚ 2,16,219 ਲੋਕਾਂ ਨੇ, ਭਾਰਤੀਆਂ ਨੇ ਸਿਟੀਜ਼ਨਸ਼ਿਪ ਛੱਡਤੀ ਆਪਣੀ, ਤਿਆਗ ਦਿੱਤੀ। ਉਹਦੇ ਕਾਰਨ ਕੀ ਨੇ, ਉਹ ਵੱਖਰੇ ਵੱਖਰੇ ਨੇ। ਮਤਲਬ 2-2.5 ਲੱਖ ਤੋਂ ਉੱਪਰ ਹਰ ਸਾਲ ਲੋਕ ਸਾਡੇ ਹੁਣ ਸਿਟੀਜ਼ਨਸ਼ਿਪ ਛੱਡ ਰਹੇ ਨੇ। ਤੇ ਪੰਜਾਬ ਦੇ ਵਿੱਚ ਵੀ ਕੋਈ ਛੋਟਾ ਮੋਟਾ ਨੰਬਰ ਨਹੀਂ, ਜਿੱਥੇ ਪਹਿਲਾਂ ਰਮਿਟੈਂਸ ਰਿਵਰਸ ਹੁੰਦੀ ਸੀ, ਹੁਣ ਉਹ ਦੁਬਾਰਾ ਉਧਰ ਨੂੰ ਜਾਣੀ ਸ਼ੁਰੂ ਹੋ ਗਈ। ਪਿੰਡਾਂ ਦੇ ਵਿੱਚ ਵੰਡਣੇ, ਪਿੰਡਾਂ ਦੇ ਪਿੰਡ ਖਾਲੀ। ਕਈ ਲੋਕ ਆਪਾਂ ਨੂੰ ਲੱਗਦਾ ਹੈ ਜਦੋਂ ਆਪਣੇ ਪਿੰਡ ਜਾਂਦਾ ਕਿੰਨੀ ਤਬਦੀਲੀ ਆਉਂਦੀ, ਕਈ ਵਾਰੀ ਕ੍ਰੀਏਟਿਵ ਮਾਈਂਡ ਜਾਂ ਹੁੰਦਾ, ਸੋਚਦਾ ਲੇਬਰ ਦੀ ਪੁੱਛੀਦਾ ਕੁਐਸਚਨ ਜਾਂ ਹੋਰ ਕਿਸੇ ਨੂੰ ਕੁਐਸਚਨ ਪੁੱਛੀਦਾ। ਤੇ ਇੱਕ ਬੜੇ ਮੈਂ ਤਿੱਖੇ ਜਿਹੇ ਵਰਡ ਇੱਕ ਬਜ਼ੁਰਗ ਦੇ ਤੁਹਾਨੂੰ ਸੁਣਾਉਣ ਲੱਗਾ ਕਿ ਉਹਨੇ ਮੈਨੂੰ ਕਿਹਾ ਕਿ ਜਿਹੜਾ ਰਿਕਾਰਡ ਤੇ ਕਿ ਸ਼ਾਇਦ ਜ਼ਿਆਦਾ ਹੀ ਤਿੱਖੇ ਨੇ। ਉਹ ਕਹਿੰਦਾ ਸੀ ਕਿ ਯਾਰ ਜਿਹੜਾ ਤਾਂ ਪੁੱਤ ਮਰ ਗਿਆ, ਬੰਦਾ ਚਲਾ ਗਿਆ ਨਾ ਬਾਹਰ, ਉਹ ਸਮਝ ਲੈ ਮਰਨ ਦੇ ਬਰਾਬਰ ਹੀ ਹੈ, ਕਿਉਂਕਿ ਉਹਨੇ ਵਾਪਸ ਨਹੀਂ ਆਉਣਾ ਕਦੀ ਵੀ। ਜਿਹੜਾ ਬੰਦਾ ਚਲਾ ਗਿਆ ਨਾ, ਉਹਨੇ ਕਦੀ ਵਾਪਸ ਨਹੀਂ ਆਉਣਾ ਕੰਟਰੀ ਦੇ ਵਿੱਚ। ਤੇ ਉਹ ਘਰਾਂ ਨੂੰ ਖਾਲੀ ਦੇਖ ਦੇਖ ਕੇ ਨਾ ਜਿਹੜੇ ਪੁਰਾਣੇ ਬਜ਼ੁਰਗ ਹੈ, ਜਿਹੜੀ ਪੀੜ੍ਹੀ ਸਾਡੇ ਤੋਂ ਉੱਪਰ ਹੈ ਜਾਂ ਅਸੀਂ, ਇਹ ਪਿਸ ਜੇ ਰਹੇ ਹਾਂ ਵਿੱਚ ਵਿਚਾਲੇ, ਨਾ ਤਾਂ ਉੱਧਰ ਜੋਗੇ, ਨਾ ਉੱਧਰ ਜੋਗੇ, ਨਾ ਇੱਧਰ ਜਾਣ ਜੋਗੇ। ਸੋ ਕਹਿਣ ਦਾ ਮਤਲਬ ਸੀ ਕਿ ਇੱਕ ਪੀੜ, ਮਾਨਸਿਕ ਤੇ ਸੋਸ਼ਲ ਪੀੜ ਜਿਹੜੀ ਹੋ ਰਹੀ ਹੈ, ਜਿੱਥੇ ਲੋਕਾਂ ਦਾ, ਬੱਚਿਆਂ ਦਾ, ਪਰਿਵਾਰਾਂ ਦਾ ਰੋਲ ਹੁੰਦਾ ਸੀ, ਉਹ ਟੁੱਟ ਰਿਹਾ ਕਿਉਂਕਿ ਮਾਈਗ੍ਰੇਸ਼ਨ ਨੇ। ਇਸ ਕਰਕੇ ਇੱਥੇ ਕਰਕੇ ਨਹੀਂ ਆ ਮੇਰੇ ਆਰਟੀਕਲ ਛਪਦੇ ਨੇ ਕਿਤੇ। ਇੱਥੇ ਨਕੋਦਰ ਦੇ ਕੋਲ 100 ਕਿੱਲੇ ਦਾ ਮਾਲਕ ਕਹਿੰਦਾ ਸੀ, ਚਾਰ ਟਰੈਕਟਰ ਘਰ ਖੜ੍ਹੇ ਨੇ ਬੰਦਾ, ਕਹਿੰਦਾ ਸੀ ਵੀ ਇੰਨਾ ਕੁਛ ਹੈਗਾ ਵੀ ਮਤਲਬ ਇੱਕੋ ਹੀ ਬੱਚਾ ਸੀ, ਉਹ ਵੀ ਆਸਟ੍ਰੇਲੀਆ ਚਲਾ ਗਿਆ। ਕਹਿੰਦਾ ਹੁਣ ਮੇਰੀ ਜ਼ਿੰਦਗੀ ਦਾ ਕੋਈ ਮਕਸਦ ਨਹੀਂ ਰਿਹਾ। ਮੇਰੀ ਇੱਕ ਕੁੜੀ ਹੈ, ਮੈਂ ਕਦੀ ਕਦੀ ਉਹਦੇ ਕੋਲ ਚਲਾ ਜਾਂਦਾ ਤੇ ਸਵੇਰੇ ਸ਼ਾਮੀ ਮੈਂ ਹੁਣ ਧਾਰਮਿਕ ਹੋ ਗਿਆ, ਗੁਰਦੁਆਰਾ ਸਾਹਿਬ ਜਾਂਦਾ। ਕਿ ਜਦੋਂ ਰੀਅਲ ਤੁਹਾਨੂੰ ਮਿਲਦੀ ਹੈ ਨਾ ਇਹ ਇਨਫੋਰਮੇਸ਼ਨ ਕਈ ਵਾਰ ਲੋਕਾਂ ਕੋਲੋਂ, ਤਾਂ ਫਿਰ ਤੁਹਾਨੂੰ ਲੱਗਦਾ ਹੁੰਦਾ ਕਿ ਯਾਰ ਸਮਾਜ 'ਚ ਤੇ ਬਹੁਤ ਕੁਝ ਹੋਰ ਵਾਪਰ ਰਿਹਾ ਤੇ ਸਾਨੂੰ ਅਜੇ ਕਈ ਵਾਰ ਡਾਟਾ, ਕਿਉਂਕਿ ਡਾਟਾ ਦੀ ਵੀ ਕਈ ਵਾਰੀ ਪ੍ਰੋਬਲਮ ਆ ਜਾਂਦੀ ਹੈ। ਤੇ ਜਿਹੜੇ 1500-1600 ਜਿਹੜੇ ਆਈਲੈਟਸ ਸੈਂਟਰ ਸੀ ਸਾਡੇ ਖੁੱਲ੍ਹੇ ਹੋਏ, ਹੁਣ ਠੱਲ ਪਈ ਹੈ ਜਦੋਂ ਦਾ ਡੋਨਲਡ ਟਰੰਪ ਨੇ ਕਿਹਾ ਕਿ ਸਾਰੇ ਖਾਲੀ ਜੇ ਹੋ ਗਏ, ਕਾਫੀ ਖਾਲੀ ਹੋ ਗਏ ਨੇ, ਤੇ ਇੱਕ ਰਿਵਰਸ ਜਿਹਾ ਹੋਇਆ ਕਿ ਸਾਡੇ ਕਾਲਜਾਂ ਵਿੱਚ ਦੁਬਾਰਾ ਫਿਰ ਰੌਣਕ ਮੁੜ ਆਈ ਹੈ। ਜਿਹੜੇ ਸਾਡੇ ਕਾਲਜਸ ਆਰਟ ਸਿਸਟਮ ਤੇ ਬਿਲਕੁਲ ਹੀ ਬੰਦ ਹੋ ਰਿਹਾ ਸੀ, ਦੂਜਾ ਸਾਇੰਸ ਇੰਜੀਨੀਅਰਿੰਗ ਕਾਲਜ ਜਿਹੜੇ 130 35 ਖੁੱਲ੍ਹ ਗਏ ਸੀ, ਉਹ ਸਾਰੇ ਥੋੜ੍ਹਾ ਥੋੜ੍ਹਾ ਰਿਵਾਈਵ ਹੋਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਜਿਹੜੀਆਂ ਨੀਤੀਆਂ ਨੇ, ਪੋਲੀਟੀਕਲ ਨੀਤੀਆਂ ਜਾਂ ਉਹਨਾਂ ਦੀ ਨੀਤੀਆਂ, ਉਹਨਾਂ ਦੇ ਫਰਕ ਸਾਰੇ ਪਾਸੇ ਪੈਂਦਾ ਹੈ। ਸੋ ਮਾਈਗ੍ਰੇਸ਼ਨ ਜਿਹੜੀ ਹੈ, ਆਪਾਂ ਡੈਫੀਨੇਸ਼ਨ 'ਚ ਨੂੰ ਜਾਈਏ ਜਾਂ ਮਤਲਬ ਉੱਦਾਂ ਤੇ ਬਾਕੀ ਨਿੱਕੀ ਨਿੱਕੀਆਂ ਗੱਲਾਂ, ਬ੍ਰਿਟਿਸ਼ ਤੋਂ ਆਏ, 1760 ਤੋਂ ਬਾਅਦ ਜਿਹੜੀ ਜ਼ਿਆਦਾ ਟੈਕਨੋਲੋਜੀ ਆਈ ਜਾਂ ਇੰਡਸਟਰੀਅਲ ਰੈਵੋਲੂਸ਼ਨ ਆਇਆ, ਉੱਥੋਂ ਉਹਦੀ ਜੜ੍ਹ ਆਈ। ਫਿਰ ਜਿਹੜੀ ਸਪੋਰਟ ਆਫ, ਜਿਵੇਂ ਡਾਕਟਰ ਪ੍ਰੀਤਮ ਸਿੰਘ ਆਕਸਫੋਰਡ ਯੂਨੀਵਰਸਿਟੀ ਦੇ ਬੰਦੇ, ਉਹ ਕਹਿੰਦੇ ਕਿ ਦੋ ਤਰ੍ਹਾਂ ਦੀਆਂ ਪੰਜਾਬ ਵਿੱਚ ਤਬਦੀਲੀਆਂ ਬਹੁਤ ਆਈਆਂ ਹੈਗੀਆਂ। ਇੱਕ ਜਦੋਂ ਡੈਰੀ ਕਲੋਨੀਆਂ ਵਸੀਆਂ ਅਰਲੀ 90 ਜਾਂ ਸ਼ੁਰੂ ਦੇ ਵਿੱਚ 1890 ਤੋਂ ਲੈ ਕੇ ਕੁਝ ਸਮੇਂ ਜੋ 4 12 ਵਸਾਈਆਂ ਜਾ ਕੇ ਅੰਗਰੇਜ਼ਾਂ ਨੇ, ਉੱਥੇ ਜਿਹੜਾ ਨੈਟਵਰਕ ਬਣਾਇਆ ਨਹਿਰਾਂ ਦਾ ਤੇ ਉੱਥੇ ਬੜੀ ਫਰਟਾਈਲ ਲੈਂਡ ਜਿਹੜੀ ਸੀ ਉਹ ਕੀਤੀ। ਇੱਕ ਤਾਂ ਰੈਵੋਲੂਸ਼ਨ ਉਹ ਆਇਆ ਸੀ ਤੇ ਕਹਿੰਦਾ 100 ਸਾਲ ਬਾਅਦ ਫਿਰ ਗ੍ਰੀਨ ਰੈਵੋਲੂਸ਼ਨ ਸਾਡੇ ਪੰਜਾਬ 'ਚ ਆਇਆ ਇੱਥੇ। ਉਹ ਕਿਵੇਂ ਚੁਣਿਆ ਗਿਆ, ਪੰਜਾਬ ਨੂੰ ਹੀ ਕਿਉਂ ਚੁਣਿਆ ਗਿਆ ਜਾਂ ਪੰਜਾਬ ਨੂੰ ਹੀ ਕਿਉਂ ਮਤਲਬ ਕਿ ਉੱਥੇ ਲਿਆਂਦਾ Green Revolution, that is different story. ਕਿ ਉਹ ਉਸ ਕਰਕੇ ਗ੍ਰੀਨ ਰੈਵੋਲੂਸ਼ਨ ਆਉਣ ਦੇ ਨਾਲ ਜਿਹੜੇ ਸਾਡੇ ਮਤਲਬ ਕਿ ਲਾਈਫ ਪੈਟਰਨ ਸੀ, ਉਹ ਬਹੁਤ ਸਟਰੋਂਗਲੀ ਚੇਂਜ ਹੋ ਗਏ। ਕਮਰਸ਼ੀਅਲਾਈਜੇਸ਼ਨ ਜਿਹੜੀ, ਪੈਨੇਟ੍ਰੇਸ਼ਨ ਜਿਹੜੀ ਹੋਈ, ਉਹ ਮਤਲਬ ਮੈਂ ਅੱਗੇ ਦੱਸਦਾ ਅੱਗੇ ਅੱਗੇ ਥੋੜ੍ਹਾ ਜਿਹਾ, ਕਿਉਂਕਿ ਸਾਡੇ ਤੇ ਇਹ ਜਿਹੜੇ ਸਬਜੈਕਟ ਦੇ ਸਾਡੇ ਇੱਕ ਫਾਦਰ ਫਿਗਰ ਸੀ ਡਾਕਟਰ AR Desai. ਉਹਨਾਂ ਨੇ ਨਾ ਪੰਜਾਬੀ ਜਿਹੜੀ ਇੰਡੀਅਨ ਸੁਸਾਇਟੀ, ਉਹਨਾਂ ਨੇ ਡਿਫਾਈਨ ਕੀਤਾ ਹੋਇਆ ਸੀ ਕਿ Indian society is a agriculture society, it is a calm society, it is a orthodox society, it is a rural society, it is a religious society, it is a caste society. ਕਿ ਇਹਨਾਂ ਨੂੰ ਸਮਝਣ ਤੋਂ ਬਿਨਾਂ, ਆਹ ਇਸ਼ੂ ਨੂੰ ਸਮਝਣ ਤੋਂ ਬਿਨਾਂ ਜਿਹੜੇ ਨਾ ਸਾਰੇ ਕਿ ਐਗਰੀਕਲਚਰ ਬੇਸ ਸੀ, ਉਹ ਇੱਕੋ ਦਮ ਸਾਨੂੰ ਅਬਰਪਟਲੀ ਚੇਂਜ ਕਰਨਾ ਪੈ ਰਿਹਾ। ਤੇ ਇਹਦੇ ਸੰਦਰਭ ਦੇ ਵਿੱਚ ਸਾਰਾ ਕੁਝ ਦੇਖੋ ਕਿ ਜਦੋਂ ਐਗਰੀਕਲਚਰ 'ਚ ਚੇਂਜ ਆਉਂਦੀ ਤੇ ਸਾਰਾ ਜਿਵੇਂ ਸੁਪਰ ਸਟਰਕਚਰ 'ਚ ਕਾਰਲ ਮਾਰਕਸ ਵੀ ਕਹਿੰਦਾ, ਜਦੋਂ ਬੇਸ ਤਰੱਕੀ ਕਰਦਾ ਹੈ ਤੇ ਉਹ ਜਾਂ ਚੇਂਜ ਪੋਜ਼ੀਟਿਵ ਆਉਂਦੀ ਉੱਪਰ ਸੁਪਰ ਸਟਰਕਚਰ ਦੇ ਵਿੱਚ ਜਾਂ ਨੈਗੇਟਿਵ ਆਉਂਦੀ ਹੈ ਜੀ। ਸੋ ਇਹ ਕਰਕੇ ਵੀ ਜਿਹੜੇ ਉਹ ਗੱਲਾਂ ਦੁਹਰਾਈਆਂ ਨਾ ਜਾਣ ਕਿ ਜਿਹੜੀਆਂ ਸਾਡੀਆਂ ਹੁਣ ਲੈਂਡ ਸਕੁਈਜ਼ਿੰਗ ਹੋ ਗਈ ਤੇ ਲੈਂਡ ਦੀ ਜਿਹੜੀ ਹੈ 80% ਲੋਕ ਜਿਹੜੇ ਨੇ ਉਹ ਤਾਂ 2 ਹੈਕਟਰ ਜਾਂ 2.5 ਹੈਕਟਰ ਤੋਂ ਘੱਟ ਓਨ ਕਰਦੇ ਨੇ, ਕਿ 20% ਜਿਹੜੇ ਨੇ ਉਹ ਵੱਡੇ ਲੈਂਡ ਨੇ ਤੇ ਉਹਨਾਂ 'ਚ ਅਨਵਾਇਬਲ ਇਕਨੋਮਿਕਲ ਜਿਹੜੀਆਂ ਲੈਂਡ ਹੋਲਡਿੰਗਸ ਨੇ ਤੇ ਉਹਨਾਂ ਵਿੱਚੋਂ ਗੁਜ਼ਾਰਾ ਨਹੀਂ ਚੱਲਦਾ, ਗੁਜ਼ਾਰਾ ਨਹੀਂ ਚੱਲਦਾ ਤੇ ਇੱਕ ਲੋਕੀ ਬਾਹਰ ਜਾਣ ਨੂੰ ਸੋਚਦੇ ਨੇ ਕਿ ਜਿਹੜੀ ਕੋਈ ਸਾਡੇ ਉਹ ਜਿਹੜੀ ਚੀਜ਼ ਸੋਚੀ ਸੀ ਉਹ ਕਣਕ ਝੋਨੇ ਵਾਲੀ, ਉਦੋਂ ਤਾਂ ਮਤਲਬ ਸਾਡੇ ਸਾਇੰਟਿਸਟਾਂ ਦੀ ਕੋਸ਼ਿਸ਼ ਕਰਕੇ ਬਹੁਤ ਉੱਪਰ ਚਲੀ ਗਈ। ਬਟ ਬਾਅਦ ਦੇ ਵਿੱਚ ਜੋ ਹੋਇਆ ਹਾਲ ਪੰਜਾਬ ਦਾ, ਜੋ ਕਾਸਟ ਦੇਣੀ ਪਈ ਉਹਦੀ, ਜੋ ਉਹਦੀ ਮੁੱਲ ਦੇਣਾ ਪਿਆ ਪੰਜਾਬ ਨੂੰ, ਭਾਵੇਂ ਪਾਣੀ ਦੇ ਰੂਪ 'ਚ ਹੈ ਜਾਂ ਧਰਤੀ ਖਰਾਬ ਕਰਨ ਦੇ ਰੂਪ 'ਚ ਜਾਂ ਹਿਊਮਨ ਸਿਹਤ ਖਰਾਬ ਕਰਨ ਦੇ ਰੂਪ 'ਚ ਜਾਂ ਐਨਵਾਇਰਮੈਂਟ ਖਰਾਬ ਕਰਨ ਦੇ ਰੂਪ 'ਚ ਹੈ, ਉਹ ਇੱਕ ਬੜੀ ਹੈਵੀ ਸੀ ਕਿ ਉਹ ਹੁਣ ਜਿਹੜੀ 1980 ਤੋਂ ਬਾਅਦ, 90 ਤੋਂ ਬਾਅਦ ਨਾ ਨੀਤੀਆਂ ਬਦਲ ਗਈਆਂ ਤੇ ਸਾਡੀ ਸਟੈਗਨੇਸ਼ਨ ਜਿਹੀ ਵੀ ਹੋ ਗਈ ਸਮਾਜ ਦੇ ਵਿੱਚ। ਬਟ ਜਿਹੜਾ ਸਾਡਾ ਹਿਊਮਨ ਸਟੱਫ ਹੈ, ਜਿੱਥੇ ਸੋਸ਼ਲ ਇਸ਼ੂਜ਼ ਨੇ, ਕਿ ਜਿਹੜਾ ਪੰਜਾਬੀ ਫਾਰਮਰ ਜਾਂ ਪੰਜਾਬੀ ਲੋਕ ਇਨ ਜਨਰਲ ਨੇ, they are very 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 hard working sturdy people ਨੇ, ਜਿਨ੍ਹਾਂ ਨੂੰ ਕੰਮ ਅੱਜ ਕੱਲ੍ਹ 50 ਕੁਇੰਟਲ ਚਾਹੀਦਾ, ਅੱਗੋਂ 60 ਕੁਇੰਟਲ, ਅੱਗੇ 70 ਕੁਇੰਟਲ ਚਾਹੀਦਾ। ਬਟ ਇੱਕ ਲਿਮਿਟ ਹੈ ਜ਼ਮੀਨ ਦੀ ਕਿ ਜੇ ਕਣਕ ਦੀ ਝਾੜ 25 ਕੁਇੰਟਲ ਤੇ ਖੜ੍ਹ ਗਿਆ ਆ ਕੇ ਤਾਂ ਅੱਗੋਂ ਵਧਣਾ ਔਖਾ ਹੈ। ਸੋ ਇਸ ਕਰਕੇ ਜਿਹੜੀ ਇਹ ਚੀਜ਼ਾਂ ਸੀ, ਉਹ ਇੱਕ ਖੜ੍ਹਨ ਕਰਕੇ ਤੇ ਮਾਈਗ੍ਰੇਸ਼ਨ ਵੱਲ ਨੂੰ ਝੁਕਾਅ ਹੋਇਆ। ਫਿਰ ਅਨਇੰਪਲਾਇਮੈਂਟ ਜਿਹੜੀ ਹੈ, ਇਕੋਨੋਮਿਸਟ ਵੱਖ-ਵੱਖ ਡਾਟਾ ਦਿੰਦੇ ਨੇ ਜੀ, ਕੋਈ 8%, ਕੋਈ 10%, ਕੋਈ 22%, ਕੋਈ 24%। ਇੱਕ ਸਵਿਟਜ਼ਰਲੈਂਡ ਦਾ ਸਮਾਜ ਵਿਗਿਆਨੀ ਹੈ ਡਾਕਟਰ ਜਾਨ ਬਰੀਮੈਨ, ਉਹਨੇ ਇੰਡੀਆ 'ਚ 40 ਸਾਲ ਕੰਮ ਕੀਤਾ, ਇੱਥੇ ਗੁਜਰਾਤ ਜਾਂ ਹੋਰ ਲੋਕਾਂ 'ਚ। ਉਹਦੀ ਇੱਕ ਬੁੱਕ ਹੈ On Pauperism in Past and Present। ਉਹ ਕਹਿੰਦਾ ਹੈ ਕਿ ਨਹੀਂ, ਕਹਿੰਦਾ ਵੀ ਇਹ ਗੱਲ ਗਲਤ ਹੈ, ਇੰਡੀਆ ਵਿੱਚ ਥੋੜ੍ਹੇ ਹੀ ਨੰਬਰ ਦੱਸਦੇ ਨੇ, ਮੇਰਾ ਡਾਟਾ ਨਹੀਂ ਇਹ, ਮੈਂ ਇਕਨੋਮਿਸਟਾਂ ਨੂੰ ਕੋਈ ਇੱਦਾਂ ਨਹੀਂ ਕਹਿ ਸਕਦਾ। ਇਹ ਜਾਨ ਬਰੀਮਨ ਕਹਿੰਦਾ ਹੈ ਕਿ 75 76% people are poor in India, even below poverty line। ਉਹ ਕਹਿੰਦਾ ਇਹ 'ਚ ਕੁਝ ਡੈਸਟੀਚਿਊਟ ਨੇ, ਕੁਝ ਪੂਅਰਸ ਨੇ, ਕੁਝ ਬਹੁਤ ਹੀ ਬਹੁਤ ਹੀ ਪੂਅਰ ਨੇ। ਉਹ ਕਿ ਡਿਫਾਈਨ ਕਰਦਾ ਕਿ ਜਿਹੜੇ ਲੋਕ ਤਾਂ ਹਰ ਰੋਜ਼ ਹੱਥ ਮੰਗ ਕੇ ਹੀ ਖਾਂਦੇ ਨੇ, ਡੈਸਟੀਚਿਊਟ ਹੀ ਹੋ ਗਏ, ਪੂਅਰ ਹੈ, ਮਾੜਾ ਮੋਟਾ ਗੁਜ਼ਾਰਾ ਕਰੀ ਜਾਂਦੇ ਨੇ, ਥੋੜ੍ਹਾ ਜਿਹਾ ਫਾਰਮਿੰਗ ਹੈ, ਛੋਟਾ ਜਿਹਾ ਉਹਨਾਂ ਦਾ ਕੋਈ ਗੁਜ਼ਾਰਾ ਹੈਗਾ। ਕੈਟੇਗਰਾਈਜ਼ ਕਰਕੇ ਉਹਨੇ ਤਾਂ ਬਹੁਤ ਹਾਈ ਨੰਬਰ ਦੱਸਿਆ। I am not asking ਕਿ it is data of John Freeman। ਉਹ ਕਹਿੰਦਾ ਹੈ, ਉਹ ਕਟਾਸ਼ ਕਰਦਾ ਮਤਲਬ ਕਿ ਜਿਹੜੀ ਡਿਵੈਲਪਮੈਂਟ ਪ੍ਰੋਸੈਸ ਸੀ, ਕਿ ਜਿਹੜਾ ਸਾਡਾ ਨਹਿਰੂ ਵੇਲੇ ਸ਼ੁਰੂ ਹੋਇਆ ਸੀ 1947 ਤੋਂ ਲੈ ਕੇ 1980 ਤੱਕ ਸਾਡਾ ਡਿਵੈਲਪਮੈਂਟ ਐਜ਼ ਏ ਹੋਲ, ਕਿ ਸਾਰੀ ਕਮਿਊਨਿਟੀ ਨੂੰ ਲੈ ਕੇ ਚੱਲੋ, ਰੂਰਲ ਡਿਵੈਲਪਮੈਂਟ ਜਾਂ ਦੂਜੇ ਡਿਵੈਲਪਮੈਂਟ, ਪਲਾਨ ਡਿਵੈਲਪਮੈਂਟ, ਉਹ ਕਹਿੰਦਾ ਉਹ ਤੇ ਖਤਮ ਹੋ ਗਈ, ਉਹ ਛੁੱਟਪੁੱਟ ਹੋ ਗਿਆ। ਛੁੱਟਪੁੱਟ ਨਾਲ ਕੀ ਹੋਇਆ ਕਿ ਕੋਈ ਪਲਾਨ ਡਿਵੈਲਪਮੈਂਟ ਦਾ ਮਾਡਲ ਹੀ ਨਹੀਂ ਰਿਹਾ ਸਾਡੇ ਪੰਜਾਬ ਵਿੱਚ ਜਾਂ ਕਿਤੇ ਇੰਡੀਆ ਵਿੱਚ ਨਹੀਂ ਰਿਹਾ। ਉਹ ਕਹਿੰਦਾ ਹੈ ਕਿ ਇਹ ਜਿਹੜੀ ਚੀਜ਼ਾਂ ਨੇ ਨਾ, ਮੇਕ ਇਨ ਇੰਡੀਆ ਦੀ ਬਜਾਏ ਮੇਕ ਇਨ ਪੂਅਰ ਵਰਲਡ ਕਰ ਰਿਹਾ। ਇਹ ਉਹਦੀਆਂ ਲਾਈਨਸ ਨੇ ਕਿ ਮੇਕ ਇਨ ਪੂਅਰ ਹੋ ਗਏ ਇੰਡੀਆ ਦੇ ਵਿੱਚ, ਕਿ ਇੰਨੀ ਪਾਵਰਟੀ ਵੱਧ ਰਹੀ ਹੈ ਕਿ ਆਪਾਂ ਜੇ ਪੜ੍ਹੀਏ, ਆਪਾਂ ਥੋੜ੍ਹੇ ਲੱਕੀ ਆ ਕਿ ਪੰਜਾਬ 'ਚ ਸਾਨੂੰ ਪ੍ਰੋਸਪੈਰਿਟੀ ਦਿਖਦੀ ਹੈ, ਹਰਿਆਣੇ 'ਚ ਥੋੜ੍ਹੀ ਜਿਹੀ ਇਹ, ਤੇ ਬਾਕੀ ਜਿਹੜੇ ਆਪਾਂ ਚਲੇ ਜਾਈਏ ਬਿਹਾਰ ਵੱਲ ਜਾਂ ਯੂਪੀ ਵੱਲ ਜਾਂ ਹੋਰ ਲੋਕ ਤਾਂ we will ਸੀ ਕਿ how pathetic life is there। ਤੇ ਫਿਰ ਕੈਪੀਟਲਿਸਟ ਫੋਰਸਿਸ ਦੀ ਜਿਹੜੀ ਪੈਨੇਟ੍ਰੇਸ਼ਨ ਹੈ ਹਿਊਮਨ ਲਾਈਫ ਦੇ ਵਿੱਚ, ਇੱਕ ਫੈਕਟਰ ਕਾਫੀ ਕੁਝ ਡਿਸਕਸ ਹੋਇਆ ਕਿ ਉਹ ਜਿਹੜੀ ਸਾਡੀ ਜਿਹੜੀ ਪੂੰਜੀਵਾਦੀ ਨਿਜ਼ਾਮ ਹੈ, ਉਹਨੇ ਸਾਨੂੰ ਚੇਂਜ ਕਰਕੇ ਰੱਖਤਾ। ਤੇ ਜਿਹੜੀ ਸਾਡੀ ਹੈ ਆਪਣੀ ਐਗਰੀਕਲਚਰ ਦਾ ਜਾਂ ਹੋਰ ਐਗਰੀਕਲਚਰ ਤੋਂ ਬਾਹਰ ਵੀ, ਸਾਡੇ ਪੰਜਾਬ ਦੀ ਗੱਲ ਕਰੀਏ ਤਾਂ ਐਗਰੀਕਲਚਰ ਤੋਂ ਬਾਹਰ ਵੀ ਕੋਈ ਸਾਨੂੰ ਚੰਗੀ ਨਜ਼ਰ ਨਹੀਂ ਆਉਂਦੀ, ਹੋਪ ਨਹੀਂ ਨਜ਼ਰ ਆਉਂਦੀ, ਰੇ ਆਫ ਹੋਪ ਨਹੀਂ ਹੈਗੀ ਸਾਨੂੰ।
ਕਿ ਇੱਕ ਵਾਰ ਡਾਕਟਰ ਮਨਮੋਹਨ ਸਿੰਘ ਨੇ ਕਿਹਾ ਸੀ ਕਿ ਇੱਥੇ ਆਪਾਂ IT sector ਬਣਾਈਏ ਮੋਹਾਲੀ ਦੇ ਕੋਲ, ਬਟ ਉਹ ਮਟੀਰੀਅਲਾਈਜ਼ ਨਹੀਂ ਹੋ ਸਕਿਆ। ਇਸ ਕਰਕੇ ਸਾਡੇ ਬਹੁਤੇ ਮੁੰਡੇ ਜਾ ਕੇ ਬੈਂਗਲੌਰ ਜਾਂ ਹੋਰ ਪੂਨੇ ਜਾਂ ਹੋਰ ਬੰਬੇ ਵੱਲ ਜਾ ਰਹੇ ਨੇ। ਜਾ ਕੇ ਦੇਖੀਏ ਆਪਾਂ, ਬੈਂਗਲੌਰ ਮੈਨੂੰ ਜਾਣ ਦਾ ਮੌਕਾ ਮਿਲਿਆ ਕਿ ਜਿੱਥੇ ਤੁਹਾਨੂੰ ਲੱਗੇਗਾ ਕਿ ਮਿੰਨੀ ਪੰਜਾਬ ਹੀ ਯੰਗ ਬੰਦਿਆਂ ਦਾ ਇੱਥੇ ਆ ਗਿਆ ਹੋਇਆ, ਹਾਈ ਟੈਕ ਇਹ ਟੈਕਨੋਲੋਜੀ ਇੰਜੀਨੀਅਰ ਦਾ, ਤੇ ਇੰਨੇ ਬੰਦੇ ਉੱਥੇ ਸੈੱਟ ਹੋ ਰਹੇ ਨੇ ਤੇ ਸਾਡੇ ਪੰਜਾਬ 'ਚ ਸ਼ਾਇਦ ਪਤਾ ਨਹੀਂ ਕਿਉਂ ਨਹੀਂ ਹੋ ਰਿਹਾ। ਜਿਵੇਂ ਕਿ ਗੱਲ ਕੀਤੀ ਹੈ ਕਿ ਡਿਸਟਰਸਟ ਕਿ ਸਾਡੇ ਸਮਾਜ 'ਚ ਇੰਨਾ ਵੱਧ ਗਿਆ, ਭਾਵੇਂ ਪੋਲੀਟੀਕਲ ਲੈਵਲ ਤੇ ਹੈ ਜਾਂ ਆਪਣੇ ਸਮਾਜ ਦੇ ਲੈਵਲ ਤੇ ਹੈ, ਉਹ ਜਿਹੜਾ ਇੰਨਾ ਡਿਸਟਰਸਟ ਹੈ ਕਿ ਲੋਕ ਆਉਣ ਨੂੰ ਤਿਆਰ ਨਹੀਂ, ਲੋਕ ਪੈਸਾ ਲਾਉਣ ਨੂੰ ਤਿਆਰ ਨਹੀਂ, ਇੱਥੇ ਇੰਡਸਟਰੀਲਿਸਟ ਨਹੀਂ ਆ ਕੇ ਤਿਆਰ ਤਿਆਰ ਹੈਗੇ। ਸੋ ਇੱਕ ਸੋਸ਼ਲ ਡਿਸਟਰਸਟ ਜਿਹੜਾ ਸਾਡਾ ਤੇ ਉਹ ਜਿਹੜੀ ਹੈਗੀ ਹੈ ਕਿ ਨਾ ਉਹ ਅਮਰੀਕਾ ਤੇ ਕਹਿ ਰਿਹਾ, ਹੋਰ ਵੀ ਐਗਰੀਕਲਚਰ ਦੀ ਗੱਲ ਨੂੰ ਖਤਮ ਕਰੀਏ ਆਪਾਂ, ਕਿ ਜੇ ਡੋਨਲਡ ਟਰੰਪ ਕਹਿ ਰਿਹਾ ਜਾਂ ਉਹਦੀਆਂ ਨੀਤੀਆਂ ਕਹਿ ਰਹੀਆਂ ਨੇ ਕਿ ਸਾਨੂੰ ਐਗਰੀਕਲਚਰ ਸੈਕਟਰ ਵੀ ਖੋਲ੍ਹ ਕੇ ਦਿਓ, ਕਿ ਤੁਸੀਂ ਐਗਰੀਕਲਚਰ ਸੈਕਟਰ ਨੂੰ ਖੋਲ੍ਹੋ, ਸਾਡਾ ਮਾਲ ਲਓ। ਉਹਦੇ ਨਾਲ ਜੇ ਉਹ ਖੋਲ੍ਹ ਦਿੱਤਾ ਤੇ ਇਹਦੇ ਨਾਲ ਤੇ ਹੋਰ ਵੀ ਡੈਟਰੀਮੈਂਟਲ ਹੋ ਜਾਣਾ। ਜਿਹੜੇ ਆ ਪਿੱਛੇ ਕਾਨੂੰਨ ਆਏ ਸੀ ਤਿੰਨ ਚਾਰ, ਉਹ ਇੱਕ ਨੂੰ ਉਹਨਾਂ ਲੜਦੇ ਪਏ ਸੀ ਫਾਰਮਰ, ਜੇ ਉਹਨਾਂ ਨੇ ਹੋਰ ਨੀਤੀਆਂ ਖੋਲ੍ਹਤੀਆਂ ਤੇ ਚੀਪ ਚਿਕਨ ਤੇ ਚੀਪ ਆਂਡੇ ਤੇ ਚੀਪ ਡੈਰੀ ਤੇ ਚੀਪ ਸਾਰਾ ਸਮਾਨ ਆ ਗਿਆ ਬਾਹਰੋਂ, ਤੇ ਸਾਡੇ ਫਾਰਮਰ ਦੀ ਦਸ਼ਾ ਜਿਹੜੀ ਹੈ ਉਹ ਹੋਰ ਜਿਹੜੀ ਹੈ ਉਹ ਮਾੜੀ ਹੋਏਗੀ। ਓਵਰਆਲ ਡਿਵੈਲਪਮੈਂਟ ਮਾਡਲ ਜਿਹੜਾ ਸਾਡੇ ਸਮਾਜ 'ਚ ਸਿਰਜਿਆ ਜਾ ਰਿਹਾ ਹੁਣ, ਉਹ ਦੇਖੀਏ ਆਪਾਂ, ਜਿਹੜੇ ਮਾਲਸ ਬਣ ਰਹੇ, ਹਾਈਵੇਜ਼ ਬਣ ਰਹੇ ਨੇ ਜਾਂ ਵੱਡੇ ਵੱਡੇ ਚੀਜ਼ਾਂ ਬਣ ਰਹੀਆਂ ਨੇ, ਸੀਲੋਜ਼ ਬਣ ਰਹੇ ਨੇ, ਕੀ ਆਪਾਂ ਸੋਚਦੇ ਹਾਂ ਕਿ ਇਹ ਪੂਅਰ ਲੋਕਾਂ ਲਈ ਬਣ ਰਹੇ ਨੇ ਜਾਂ ਇਹ ਆਮ ਫਾਰਮਰ ਲਈ ਬਣ ਰਹੇ ਨੇ ਜਾਂ ਇਹਨਾਂ ਲੋਕਾਂ ਨੂੰ ਫਾਇਦਾ ਹੋਏਗਾ ਕੁਛ? ਨਹੀਂ, ਉਹ ਕਿਸੇ ਹੋਰ ਕਾਰਪੋਰੇਟ ਸੈਕਟਰ ਦਾ ਜਿਹੜਾ ਕਾਰਪੋਰੇਟਾਈਜੇਸ਼ਨ ਹੋ ਰਹੀ ਹੈ ਸਮਾਜ ਦੇ ਵਿੱਚ, ਉਹਦੇ ਕਰਕੇ ਹੈ ਕਿ ਜਿਹਦੇ ਨਾਲ ਇੱਕ ਸਮਾਜ ਦੇ ਵਿੱਚ ਇਕਨੋਮਿਕ ਹੈਲਪਲੈਸਨੈਸ ਹੋਰ ਵਧੇਗੀ ਆਉਣ ਵਾਲੇ ਸਮੇਂ 'ਚ। ਤੇ ਸਾਡੇ ਸਮਾਜ ਦੇ ਵਿੱਚ ਜਿਹੜੀ ਜੌਬਸ ਨੇ, ਕਿੰਨੀਆਂ ਲੈਸ ਸੈਲਰੀ ਉੱਪਰ ਬੱਚੇ ਕੰਮ ਕਰਦੇ ਨੇ ਤੇ ਸੁਣ ਕੇ ਦਿਲ ਨੂੰ ਘਬਰਾਹਟ ਹੁੰਦੀ ਕਈ ਵਾਰ। ਸੋ ਜਿਹੜੇ ਇਹ ਚੀਜ਼ਾਂ ਸੀ, ਇਕਨੋਮਿਕ ਬਾਰੇ ਗੱਲ ਕਰੀ, ਡੈਮੋਗ੍ਰਾਫੀ, ਚਲੋ ਸਾਡੀ ਥੋੜ੍ਹੀ ਜਿਹੀ ਪਾਪੂਲੇਸ਼ਨ ਤਾਂ ਵਧਿਆ ਸੀ, ਹੁਣ ਪੰਜਾਬ ਦੀ ਥੋੜ੍ਹੀ ਸਟੇਬਲ ਹੋਈ ਹੈ, ਬਟ ਸਾਡੀ ਜਿਹੜੀ 1947 ਵੇਲੇ ਜਨਸੰਖਿਆ 35 36 ਕਰੋੜ ਸੀ, ਉਹ ਹੁਣ 140 ਕਰੋੜ ਨੂੰ ਪਹੁੰਚ ਗਏ ਅਸੀਂ। ਤਾਂ ਇੱਕ ਪ੍ਰੈਸ਼ਰ ਜ਼ਮੀਨ ਤੇ ਜਾਂ ਹੋਰ ਚੀਜ਼ਾਂ ਤੇ ਇਹ ਵੀ ਬੜਾ ਹੈਗਾ ਕਿ ਜਿਵੇਂ ਮਤਲਬ ਨਮੋ ਚਮਸਕੀ ਦਾ ਕਥਨ ਹੈ, ਉਹ ਕਹਿੰਦਾ ਹੈ ਕਿ ਜਿਹੜੇ ਕੰਟਰੀ ਨੇ, ਕੋਈ country, no country is poor but there is mismanagement of resources. ਉਹ ਤਾਂ ਮਤਲਬ ਪਾਪੂਲੇਸ਼ਨ ਨੂੰ ਵੀ ਚੰਗਾ ਮੰਨਦਾ ਹੈ। ਉਹ ਕਹਿੰਦਾ ਇਹਦੇ ਇਕਨੋਮਿਕ ਸਾਨੂੰ ਡਿਵੀਡੈਂਟ ਮਿਲਦੇ ਨੇ, ਸਾਡੇ ਕੋਲ ਪਾਪੂਲੇਸ਼ਨ ਜ਼ਿਆਦਾ ਹੋਵੇਗੀ। ਚਾਈਨਾ ਦਾ ਮਾਡਲ ਹੈ ਕਿ ਚਾਈਨਾ ਨੇ ਚੀਪ ਲੇਬਰ ਬਣਾ ਕੇ, ਆਪਣਾ ਪ੍ਰੋਡਕਟ ਬਣਾ ਕੇ ਵੱਡੀਆਂ ਵੱਡੀਆਂ ਸ਼ਕਤੀਆਂ ਨੂੰ ਚੈਲੰਜ ਕਰਤਾ, ਕਿਉਂਕਿ ਉਹਦੇ ਕੋਲ ਆਪਣੀ ਪਾਵਰ ਨੂੰ ਯੂਜ਼ ਕਰਨ ਦਾ ਇੱਕ ਸੁਯੋਗ ਢੰਗ ਸੀ, ਜਿਹੜਾ ਸਾਡੇ ਕੋਲ ਉਹ ਚੀਜ਼ ਅਜੇ ਡਿਵੈਲਪ ਨਹੀਂ ਹੋਈ। ਤੇ ਸਭ ਤੋਂ ਵੱਡੀ ਗੱਲ ਜਿਹੜੀ ਤੇ ਮੈਂ ਆਵਾਂ ਜੇ ਸੋਸ਼ਲ ਤੇ ਕਲਚਰਲ ਫੈਕਟਰ, ਇੱਕ ਫਰੇਮਵਰਕ ਇਹ ਵੀ ਹੈਗਾ ਕਿ ਕਲਚਰ ਨੂੰ ਸਮਝ ਕੇ ਜਾਂ ਸੋਸ਼ਲ ਇਸ਼ੂ ਨੂੰ ਸਮਝ ਕੇ ਕਿ ਇਹ ਜਿਹੜੀ ਚੀਜ਼ ਹੈ, ਇਹਨੂੰ ਆਪਾਂ ਦੇਖ ਸਕਦੇ ਹਾਂ ਕਿ ਪ੍ਰਵਾਸ ਕਿਉਂ ਵੱਧ ਰਿਹਾ, ਕੀ ਇਹ ਬਦਲੇਗਾ ਜਾਂ ਕੋਈ ਕੰਟਰੋਲ ਹੋ ਸਕਦਾ ਜਾਂ ਨਹੀਂ ਹੋ ਸਕਦਾ, ਸਮਾਂ ਦੱਸੇਗਾ। ਬਟ ਆਪਾਂ ਕੁਝ ਗੱਲ ਤੇ ਕਰ ਸਕਦੇ ਹਾਂ ਕਿ ਉਹੀ ਜਿਹੜੀ ਮੈਂ ਗੱਲ ਪਹਿਲਾਂ ਕੀਤੀ ਸੀ ਕਿ ਇਹ ਬੜੇ ਕਰੂਸ਼ੀਅਲ ਫੈਕਟਰ ਨੇ ਕਿ ਸਾਡੇ ਜਿਹੜੇ ਪੰਜਾਬੀ ਹਿਊਮਨ ਸਟੱਫ ਹੈ, ਉਹ ਬੜਾ ਮਤਲਬ ਸਟੱਫ ਸਟਰਡੀ ਜਾਂ ਮਤਲਬ ਹਾਰਡ ਵਰਕਿੰਗ ਸੀ, ਬਟ ਹੁਣ ਜਿਹੜਾ ਉਹਨੂੰ ਇੱਕ ਰਾਹ ਨਹੀਂ ਮਿਲਦਾ। ਜਿਵੇਂ ਸਿਗਮੰਡ ਫਰਾਇਡ ਕਹਿੰਦਾ ਨਾ ਕਿ ਐਨਰਜੀ ਹੋਵੇ ਬੂਟੇ ਦੇ ਵਿੱਚ ਜਾਂ ਹਿਊਮਨ ਦੇ ਵਿੱਚ, ਜੇ ਉਸ ਐਨਰਜੀ ਨੂੰ ਆਪਾਂ ਚੈਨਲਾਈਜ਼ ਨਹੀਂ ਕਰਦੇ, ਉਹ ਚੈਨਲਾਈਜ਼ ਨਹੀਂ ਹੁੰਦੀ, ਤਾਂ ਫਿਰ ਉਹਦੇ ਨਾਲ ਪ੍ਰੋਬਲਮ ਹੁੰਦੀ ਹੈ। ਜੇ ਉਹ ਚੈਨਲਾਈਜ਼ ਚੰਗੇ ਪਾਸੇ ਹੋ ਜਾਏਗੀ ਤਾਂ ਉਹਦੇ ਨਾਲ ਮਤਲਬ ਸਾਡੀ ਪ੍ਰੋਗਰੈਸ ਹੋਏਗੀ, ਤੇ ਜੇ ਉਹ ਚੈਨਲਾਈਜ਼ ਮਾੜੇ ਪਾਸੇ ਹੋਏਗੀ ਤਾਂ ਉਹ ਚੰਗੀ ਹੈ। ਤੇ ਸਾਡੇ ਪਾਸੇ ਉਹ ਜਿਹੜੀ ਚੀਜ਼ ਹੈ ਤੇ ਇਹ ਜਿਹੜੀ ਹੈਗੀ ਕਿ ਡਿਕੇਡ ਜਿਹੜਾ ਸੀ ਨਾ 1980 ਤੋਂ ਲੈ ਕੇ 90 ਤੱਕ ਟੈਰਰਿਜ਼ਮ ਦਾ, ਇਹਨਾਂ ਨੇ ਬੜਾ ਇੱਕ ਕਾਲਾ ਦੌਰ ਦਿਖਾਇਆ ਤੇ ਜਿਹਦਾ ਇੰਪੈਕਟ ਅਜੇ ਤੱਕ ਵੀ ਅਸੀਂ ਭੁਗਤ ਰਹੇ ਹਾਂ, ਕਿ ਜਿਹਦੇ ਕਰਕੇ ਸਿੱਖਿਆ ਵੀ ਬਹੁਤ ਡਾਊਨ ਚਲੀ ਗਈ, ਜਿਹਦੇ ਕਰਕੇ ਬਹੁਤ ਸਾਰਾ ਸਮਾਜ ਦੇ ਵਿੱਚ ਹੋਇਆ। ਇੱਕ ਹੋਰ ਹੀ ਤਰ੍ਹਾਂ ਦਾ ਦੌਰ ਆਇਆ ਜਿਹਦੇ ਵਿੱਚ ਲੋਕਾਂ ਨੂੰ ਪੰਜਾਬ ਜਿਹੜਾ ਰੰਗਲਾ ਪੰਜਾਬ ਕਹਿੰਦੇ ਸੀ ਆਪਾਂ ਜਾਂ ਚੰਗਾ ਪੰਜਾਬ ਸੀ, ਉਹ ਸਾਡੀ GDP ਵੀ ਘੱਟ ਗਈ, ਸਾਡਾ ਸੋਸ਼ਲ ਪੋਲੀਟੀਕਲ ਸਿਸਟਮ ਟੁੱਟ ਗਿਆ, ਉਹ ਸਾਰਾ ਜਿਹੜੀ ਸੀ ਨਾ ਉਹ ਚੀਜ਼ਾਂ ਟੁੱਟ ਗਈਆਂ ਸਾਰੀਆਂ। ਫਿਰ ਜਿਹੜੀ ਹੈਲਪਲੈਸਨੈਸ ਆਫ ਪੂਅਰ ਹੈ, ਕਿਉਂਕਿ ਕੋਈ ਜਿਹੜੀ ਸਾਡੀ ਪੋਲੀਟੀਕਲ ਪਾਰਟੀ ਹੈ ਜਾਂ ਕੋਈ ਹੋਰ ਬੰਦੇ ਨੇ ਜਾਂ ਸਾਡੇ ਕੋਈ ਮਾਡਲ ਨਹੀਂ ਰਹੇ ਸਾਡੇ ਕੋਲ, ਕੋਈ ਜਿਹੜੇ ਮਤਲਬ ਵਰਥ ਕੰਸੀਡਰਿੰਗ ਮਾਡਲ ਨਹੀਂ ਰਹੇ ਸਾਡੇ ਕੋਲ ਜਿਹਨਾਂ ਨੂੰ ਫਾਲੋ ਕਰ ਸਕੀਏ, ਚਾਹੇ ਪੋਲੀਟੀਕਲ ਪਾਰਟੀਆਂ ਨੇ, ਚਾਹੇ ਉਹ ਰਿਲੀਜੀਅਸ ਬੰਦੇ ਨੇ, ਚਾਹੇ ਉਹ ਸੋਸ਼ਲ ਇਸ਼ੂਜ਼ ਨੇ, ਮਤਲਬ ਸਾਰੀ ਚੀਜ਼ਾਂ ਦੇ ਵਿੱਚ ਸਾਰੇ ਹੀ ਜਿਹੜੇ ਇਸ਼ੂ ਨੇ ਸੋਸ਼ਲ ਇਸ਼ੂ, ਇਹਨਾਂ ਦੇ ਉੱਪਰ ਨਾ ਇੱਕ ਬੜਾ ਹੀ ਗੰਭੀਰਤਾ ਨਾਲ ਸੋਚਣ ਦੀ ਵਿਚਾਰ ਹੈ ਕਿ ਪਿੱਛੇ ਜੇ ਆਪਾਂ ਪੰਜਾਬ 'ਚ ਦੇਖਦੇ ਹਾਂ ਕਿ ਵਾਇਲੈਂਸ ਕਿੰਨਾ ਵੱਧ ਗਿਆ, ਗੈਂਗਸਟਰਵਾਦ ਕਿੰਨਾ ਵੱਧ ਗਿਆ। ਹਰ ਰੋਜ਼ ਅਖਬਾਰਾਂ ਪੜ੍ਹਦੇ ਆਪਾਂ ਨੂੰ ਕਈ ਵਾਰੀ ਦਿਲ ਨਹੀਂ ਕਰਦਾ ਸਵੇਰੇ ਅਖਬਾਰ ਦੇਖਣ ਨੂੰ ਕਿ ਜਾਂ ਤਾਂ ਬਲਾਤਕਾਰ ਦੀ ਨਿਊਜ਼ ਹੈ, ਜਾਂ ਕਿਤੇ ਮਰਨ ਦੀ ਨਿਊਜ਼ ਹੈ, ਮਰਡਰ ਦੀ ਨਿਊਜ਼ ਹੈ, ਜਵੈਲਰ ਨੂੰ ਮਰਨ ਦੀ ਲੋੜ, ਦੂਜੇ ਪਾਸੇ ਐਕਸੀਡੈਂਟਸ, ਆਹ ਚੀਜ਼ਾਂ। ਕਈ ਲੋਕ ਤਾਂ ਅਖਬਾਰ ਪੜ੍ਹਨਾ ਹੀ ਛੱਡ ਗਏ, ਸੈਂਸਿਟਿਵ ਲੋਕ, ਉਹ ਕਹਿੰਦੇ ਬਾਅਦ ਚ ਪੜ੍ਹਾਂਗੇ, ਕਿ ਸਵੇਰੇ ਸਵੇਰੇ ਮਨ ਹੀ ਖਰਾਬ ਹੁੰਦਾ, ਕਿਉਂਕਿ ਜਿਹੜੇ ਭਰੇ ਪਏ ਨੇ ਅੱਜ ਕੱਲ੍ਹ ਵਾਈਡ ਸਪਰੈਡ ਕਰਪਸ਼ਨ, ਜਿਹੜੀ ਆਪਾਂ ਜੇ ਜ਼ਿਆਦਾ ਲੰਬਾ ਨਾ ਮੈਂ ਗੱਲ ਕਰਾਂ ਕਿ ਇੰਨੀ ਕਰਪਸ਼ਨ ਹੋ ਗਈ ਹੈ ਸਮਾਜ ਦੇ ਵਿੱਚ ਕਿ ਇਹਦੇ ਬਿਨਾਂ ਸਾਡਾ ਬਹੁਤ ਵੱਡਾ ਕ੍ਰਾਈਸਿਸ ਹੈ ਸਾਡੇ ਸਮਾਜ 'ਚ। Moral, social, moral, ethical values ਦੀ ਡਿਕਲਾਈਨ ਇੰਨੀ ਆ ਚੁੱਕੀ ਹੈ ਕਿ ਕਿਸੇ ਜ਼ਮਾਨੇ 'ਚ ਘੁੱਸ ਲੈਣਾ ਸਾਡੇ ਸਮਾਜ ਦੇ ਵਿੱਚ ਪਾਪ ਸਮਝਿਆ ਜਾਂਦਾ ਸੀ। ਕਿਸੇ ਜ਼ਮਾਨੇ 'ਚ ਇਹ ਰਿਸ਼ਵਤਖੋਰੀ ਨੂੰ ਲੋਕੀ ਪਾਪ ਦੀ ਕਮਾਈ ਕਹਿੰਦੇ ਸੀ, ਕਿ ਹੁਣ ਉਹ ਰਿਵਰਸ ਹੋ ਗਿਆ ਸਮਝ ਕਿ ਸ਼ਾਇਦ ਹੁਣ ਲੋਕ ਕਹਿੰਦੇ ਕਿ ਨਹੀਂ ਯਾਰ, ਜਿੰਨੀ ਮਰਜ਼ੀ ਜੇਬ 'ਚ ਆਏ ਪੈਸਾ, ਤੇ ਇਸ ਚੀਜ਼ ਦਾ ਕੋਈ ਅੰਤ ਨਹੀਂ ਹੁੰਦਾ, ਜਿਉਂ-ਜਿਉਂ ਵੱਧਦੇ ਜਾਂਦੇ, ਜਿਉਂ-ਜਿਉਂ ਵੱਧਦੇ ਜਾਂਦੇ। ਤੇ ਇਸ ਕਰਕੇ ਕਈ ਵਾਰ ਤਾਂ ਲੋਕਾਂ ਦੇ ਐਂਡ ਦੇਖਦੇ ਹਾਂ ਵੱਡੇ ਵੱਡੇ ਲੋਕਾਂ ਦਾ, ਤੇ ਜਾਂ ਤਾਂ ਜੇਲ੍ਹ 'ਚ ਨਿਬੜਦਾ ਜਾਂ ਹੋਰ ਕਿਸੇ ਪਾਸੇ ਨਿਬੜਦਾ। ਕਹਿਣ ਦਾ ਮਤਲਬ ਹੈ ਕਿ ਇਹ ਜਿਹੜੀਆਂ ਚੀਜ਼ਾਂ ਆ ਰਹੀਆਂ ਨੇ, ਉਹਦੇ ਨਾਲ ਐਜੂਕੇਸ਼ਨ ਦੀ ਜਿਹੜੀ ਡਿਕਲਾਈਨ ਹੋਈ ਹੈ ਪਿੱਛੇ ਜੇ, ਤੇ ਚਿਲਡਰਨ ਨੂੰ ਨੋ ਇੰਪਲਾਇਮੈਂਟ, ਕਿ ਸਾਡੀ ਇੰਪਲਾਇਮੈਂਟ ਨਹੀਂ ਮਿਲਦੀ, ਉਸ ਹਿਸਾਬ ਨਾਲ ਇੱਕ ਵੱਡਾ ਕਾਰਨ ਸੀ। ਕਲਚਰਲ ਚੇਂਜ ਜਿਹੜੀਆਂ ਨੇ, ਇਹ ਵਨ ਆਫ ਦਾ, ਬਸ ਥੋੜ੍ਹਾ ਜਿਹਾ ਕਲਚਰਲ ਚੇਂਜਸ ਜਿਹੜੀਆਂ ਆਈਆਂ ਕਿ ਜਿਹੜੇ ਸਾਡੇ ਗਨ ਕਲਚਰ ਜਾਂ ਲੋਕਾਂ ਨੂੰ ਇੱਕ ਦਿਖਾਵਾ, ਓਸਟੈਂਟੇਸ਼ਨਸ, ਕਿ ਜਿਹੜੀਆਂ ਇਹ ਚੀਜ਼ਾਂ ਵਧੀਆਂ, ਸਾਨੂੰ ਵੀ ਲੱਗਦਾ ਕਿ ਅਸੀਂ ਬਾਹਰ ਜਾ ਕੇ ਉਨੀ ਕਮਾਈ ਕਰਕੇ ਕਿ ਮਤਲਬ ਕਿ ਅਸੀਂ ਉਹ ਪੈਸਾ ਕਮਾਈਏ, ਭਾਵੇਂ ਕਿਸੇ ਰਾਹ ਕਮਾਈਏ। ਇਸੇ ਕਰਕੇ ਲੋਕ ਕਿਹੜੇ ਕਿਹੜੇ ਰਾਹ ਅਪਣਾ ਰਹੇ ਨੇ, ਭਾਵੇਂ ਡੰਕੀ ਰੂਟ ਜਾਣ ਜਾਂ ਕੋਈ ਹੋਰ ਜਾਣ, ਜਾਂ ਕਿਸੇ ਪਾਸੇ ਜ਼ਮੀਨਾਂ ਜਾਇਦਾਦਾਂ ਵੇਚ ਕੇ ਜਾ ਰਹੇ ਨੇ, ਨਕਲੀ ਵਿਆਹ ਕਰਾ ਕੇ ਜਾ ਰਹੇ ਨੇ, ਭੈਣਾਂ ਭਰਾਵਾਂ ਦੇ ਵਿਆਹ ਕਰਾ ਕੇ ਜਾ ਰਹੇ ਨੇ। ਸੋ ਇਹਨਾਂ ਚੀਜ਼ਾਂ ਦੇ ਵਿੱਚ ਹੈਗਾ ਕਿ ਕਲਚਰ ਜਿਹੜਾ ਨਾ, ਉਹ ਇੱਕ ਮਾਇਆ ਦੇ ਉੱਪਰ, ਮਾਇਆਧਾਰੀ ਜਿਹੜਾ ਨਾ ਅੰਨ੍ਹਾ ਬੋਲਾ, ਉਸ ਚੀਜ਼ ਦਾ ਮਤਲਬ ਕਿ ਸਾਡੇ ਸਿਸਟਮ ਦੇ ਵਿੱਚ ਆ ਗਿਆ। ਤੇ ਪੋਲੀਟੀਕਲ ਫੈਕਟਰ, ਬਸ ਸਰ 5 ਕੁ ਮਿੰਟ ਲਵਾਂਗਾ ਤੁਹਾਡੇ, ਕਿ ਪੋਲੀਟੀਕਲ ਫੈਕਟਰ ਜਿਹੜੇ ਨੇ ਉਹ ਬੜੇ ਭਿਅੰਕਰ ਨੇ ਸਾਡੇ ਸਮਾਜ ਦੇ ਵਿੱਚ। ਕਿਸੇ ਵੀ ਪਾਰਟੀ ਦਾ ਕੋਈ ਟਰਸਟ ਨਹੀਂ ਰਿਹਾ। ਸ਼ੁਰੂ ਸ਼ੁਰੂ 'ਚ 75 ਤੋਂ ਪਹਿਲਾਂ, ਸ਼ਾਇਦ 75 ਤੋਂ ਪਹਿਲਾਂ ਮਾੜਾ ਮੋਟਾ ਕਿਸੇ 'ਤੇ ਟਰਸਟ ਸੀ, ਹੁਣ ਤਾਂ ਜਿਹੜਾ ਵੀ ਆਵੇ ਸੋ ਰਾਜੀ ਜਾਵੇ। ਆਹ ਸਾਡੀਆਂ ਸੰਸਥਾਵਾਂ ਜਿਹੜੀਆਂ ਬਣ ਗਈਆਂ, ਮਤਲਬ ਕਿ ਸੰਸਥਾਵਾਂ ਦਾ ਘਾਣ ਕੀਤਾ ਸੋਸ਼ਲ ਜਾਂ ਈਵਨ ਰਿਲੀਜੀਅਸ। ਕੀ ਹੋ ਰਿਹਾ ਸਾਡੇ ਸਮਾਜ 'ਚ, ਆਉਣ ਵਾਲਾ ਸਮਾਂ ਦੇਖਿਓ, ਸ਼ਾਇਦ ਹੋਰ ਵਾਇਲੈਂਸ ਨਾ ਵੱਧ ਜੇ, ਜੋ ਪਿਛਲੇ ਦਿਨਾਂ 'ਚ ਦੋ ਚਾਰ ਡਿਵੈਲਪਮੈਂਟ ਹੋ ਰਹੀਆਂ ਨੇ ਕਿ ਇੰਨਾ ਘਾਣ ਹੋ ਰਿਹਾ ਹੈ ਕਿ ਅਸੀਂ ਤਾਂ ਰੱਬ ਦੇ ਨਾਲ ਵੀ ਟੱਕਰ ਲੈਣ ਨੂੰ ਫਿਰਦੇ ਹਾਂ ਤੇ ਹੋਰ ਤਾਂ ਹੋਰ, ਅਸੀਂ ਤਾਂ ਉੱਥੇ ਵੀ ਨਹੀਂ ਮੁੜਦੇ ਪਏ। ਮਤਲਬ ਕਿ ਜਿਹੜਾ ਇੱਕ ਸੰਸਥਾ ਬਣੀ ਸੀ ਸਾਨੂੰ ਰਾਹ ਦੇਣ ਲਈ, ਉੱਥੇ ਵੀ ਦੇਖਿਓ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਕਿੰਨਾ ਮਤਲਬ ਭਿਅੰਕਰ ਰੂਪ ਹੋ ਸਕਦਾ ਹੈ। ਕੋਈ ਡਿਵੈਲਪਮੈਂਟ ਏਜੰਡਾ ਨਹੀਂ, ਗਲੋਬਲਾਈਜੇਸ਼ਨ ਹੋ ਗਈ, ਇਸ ਕੰਮ ਤੇ ਆ ਗਏ। ਸੋ ਉਹ ਸਾਰੇ ਪੁਸ਼ ਐਂਡ ਜਿਹੜੇ ਪੁੱਲ ਫੈਕਟਰ ਨੇ, ਉਹ ਮੈਂ ਐਗਰੀ ਕਰਦਾ ਡਾਕਟਰ ਤੂਰ ਸਾਹਿਬ ਨੇ ਜੋ ਦੱਸੇ ਸਾਰੇ, ਕਿ ਬੜੀ ਵੱਡੀ ਇੱਕ ਸੋਸ਼ਲ ਸਮੱਸਿਆ ਆ ਰਹੀ ਹੈ ਕਿ ਜਿਹੜੇ ਵਿਲੇਜਸ ਨੇ, some villages are turning into old age home। ਉਹ ਜਿਹੜੀ ਬੜੀ ਪੈਥਿਕ ਪਿਕਚਰ ਆ ਰਹੀ ਹੈ ਕਿ ਲੋਕ ਜਿਹੜੇ ਨੇ, ਜਿਹੜੇ ਬਜ਼ੁਰਗ ਰਹਿ ਗਏ ਮਾਂ ਪਿਓ, ਉਹਨਾਂ ਨੂੰ ਕਿੰਨਾ ਦੁੱਖ ਹੋ ਰਿਹਾ ਹੈ ਕਿ ਉਹ ਸਾਰਾ ਦਿਨ ਦੇਖਦੇ ਰਹਿੰਦੇ ਨੇ ਜਾਂ ਬਾਹਰ ਟਾਈਮ ਪਾਸ ਕਰਦੇ ਨੇ। ਕਈਆਂ ਤਾਂ ਬਹੁਤ ਹੀ ਔਖਾ ਹੋ ਰਿਹਾ, ਕਈ ਓਲਡ ਏਜ ਹੋਮਾਂ 'ਚ ਜਾ ਕੇ ਆਪਣੀ ਟਾਈਮ ਬਤੀਤ ਕਰ ਰਹੇ ਨੇ। Not only in villages, ਮੇਰੇ ਕਈ ਰਿਟਾਇਰ ਸਾਥੀ ਨੇ ਪੀਏਯੂ ਦੇ ਵਿੱਚੋਂ, ਜਿਨ੍ਹਾਂ ਦੇ ਬੱਚੇ ਬਾਹਰ ਨੇ, ਵੱਡੀਆਂ ਵੱਡੀਆਂ ਕੋਠੀਆਂ 6-6 ਕਮਰੇ ਦੀਆਂ ਪਾਈਆਂ ਸੀ ਤੇ ਹੁਣ ਉਹ ਖਾਣ ਨੂੰ ਆਉਂਦੀਆਂ ਇਕੱਲਿਆਂ ਦੀ ਕੋਠੀਆਂ। ਤੇ ਕਈ ਲੋਕ, ਮੈਨੂੰ ਦੋ ਟੀਚਰ ਤਾਂ ਮਿਲੇ, ਕਹਿੰਦੇ ਮੈਂ ਤਾਂ ਦੁਰਾਹੇ ਦੇ ਕੋਲ ਇੱਕ ਓਲਡ ਏਜ ਹੋਮ ਹੈ, ਉੱਥੇ 40-50 ਹਜ਼ਾਰ ਦੇਣਾ ਤੇ ਉੱਥੇ ਆਰਾਮ ਨਾਲ ਜੀਆ ਕਰਾਂਗੇ, ਵੀ ਬੱਚੇ ਤਾਂ ਬਾਹਰ ਚਲੇ ਗਏ, ਕੋਈ ਹੈ ਹੀ ਨਹੀਂ ਹੋਰ ਕੋਈ ਆਸ। ਸੋ ਕਹਿਣ ਦਾ ਮਤਲਬ ਹੈ what need to be done, ਕਿ ਥੋੜ੍ਹਾ ਜਿਹਾ ਕੀਤਾ ਕੀ ਜਾਏ। ਜਿੰਨਾ ਚਿਰ ਟਰਸਟ ਦੀ ਬਹਾਲੀ ਨਹੀਂ ਹੁੰਦੀ, ਜਿੰਨਾ ਚਿਰ ਸਾਡੇ ਸਿਸਟਮ ਦੇ ਵਿੱਚ ਅਸੀਂ ਆਪਣੇ ਆਪ ਨੂੰ ਭਾਵੇਂ ਆਪ ਉੱਠੀਏ, ਸਰਕਾਰਾਂ ਨਾਲ ਲੱਗਣ, ਕਿ ਜਿੰਨਾ ਚਿਰ ਇਹ ਇਸ ਚੀਜ਼ ਨੂੰ ਬਹਾਲ ਨਹੀਂ ਕਰ ਸਕਦੇ, ਅਸੀਂ ਓਨਾ ਚਿਰ ਕੋਈ ਐਕਸਪੈਕਟ ਨਹੀਂ ਕਰ ਸਕਦੇ। ਕਹਿਣੀ ਤੇ ਕਥਨੀ ਦੇ ਵਿੱਚ ਸਾਡਾ ਜਿਹੜਾ ਡਿਫਰੈਂਸ ਪੈ ਗਿਆ ਨਾ, ਜੇ ਉਹਨੂੰ ਅਸੀਂ ਥੋੜ੍ਹਾ ਜਿਹਾ ਮਤਲਬ ਸਕੋੜਾਂਗੇ ਨਹੀਂ ਤਾਂ ਉਹਨੂੰ ਮਤਲਬ ਕਿ ਜਿਵੇਂ ਹੁਣ ਦੱਸਿਆ ਸੀ ਕਿ ਆਮ ਆਦਮੀ ਪਾਰਟੀ ਤੋਂ ਬਹੁਤ ਸਾਨੂੰ ਉਮੀਦਾਂ ਸੀ ਕਿ ਇਹ ਆ ਕੇ ਹੋਰ ਤਰ੍ਹਾਂ ਦਾ ਕੁਛ ਕਰੇਗੀ, ਬਟ ਜਿਹੜਾ ਕਰਜ਼ਾ ਸਟੇਟ ਦਾ ਹੋਰ ਵੀ ਜ਼ਿਆਦਾ ਵੱਧ ਰਿਹਾ ਹੈ। ਕਰਪਸ਼ਨ ਦਾ ਕੋਈ ਮਤਲਬ ਓਪਨ ਸੀਕਰਟ ਹੈ ਕਿ ਇੰਨੀ ਵੱਧ ਗਈ ਹੈ ਕਿ ਮੈਂ ਪਿੱਛੇ ਜਿਹੇ ਇੱਕ ਜ਼ਮੀਨ ਕੋਲ ਗਿਆ ਤੇ ਇੱਕ ਲੋਕਲ ਐਮਐਲਏ ਨੇ ਕਿਹਾ ਹੋਇਆ ਸੀ ਕਰਿੰਦਿਆਂ ਨੂੰ ਕਿ ਜਿੱਥੇ ਵੀ ਜ਼ਮੀਨ ਮਿਲਦੀ ਲੈ ਲਓ ਫਟਾਫਟ, ਕਿ ਇੰਨਾ ਪੈਸਾ ਆ ਗਿਆ, ਕਿ ਇੱਕ ਸਿੰਪਲ ਮਤਲਬ ਕਿ ਜਿਹੜੇ ਐਮਐਲਏ ਬਣੇ ਤੇ ਉਹ ਕਿਵੇਂ ਮਤਲਬ। ਸੋ ਇਹ ਜਿਹੜੀ ਸੋਚ ਹੈ, ਇਹਨੂੰ ਸਾਰੇ ਨੂੰ ਮਤਲਬ ਕਿ ਜਨਮ ਭੂਮੀ ਨਾਲ ਰਿਸ਼ਤਾ ਕਿਵੇਂ ਹੈ। ਹੋ ਸਕਦਾ ਹੈ ਜਿਵੇਂ ਨੋਮ ਚੋਮਸਕੀ ਕਹਿੰਦਾ ਕਿ ਜੇ ਰਿਸੋਰਸ ਮੈਨੇਜਮੈਂਟ ਸਾਡੀ ਬੈਟਰ ਹੈ, ਚਾਹੇ ਐਗਰੀਕਲਚਰ ਹੈ, ਐਗਰੀਕਲਚਰ 'ਚ ਵੈਲਿਊ ਸਿਸਟਮ ਲਿਆ ਜਾਵੇ, ਇੰਡਸਟਰੀ ਦੀ ਸੈਟਅਪ ਕੀਤੀ ਜਾਵੇ, IT sector ਕੀਤਾ ਜਾਵੇ, ਤਾਂ ਬੱਚਿਆਂ ਨੂੰ ਇੱਕ ਹੋਪ ਹੋਵੇ ਕਿ ਆਫਟਰ ਡਿਗਰੀ ਮੈਂ ਇੱਥੇ ਟਿਕ ਸਕਾਂਗਾ। ਤੇ ਜਿਹੜਾ ਮਾਪਿਆਂ ਦਾ ਮਾਈਂਡ ਸੈਟ ਉਹ ਵੀ ਬਦਲਣ ਵਾਲਾ ਹੈ। ਨਹੀਂ ਤੇ ਬਹੁਤ ਸਾਰੇ ਮਾਪੇ ਇਹ ਕਹਿੰਦੇ ਕਿ ਪਲੱਸ 2 ਤੋਂ ਬਾਅਦ ਧੱਕਣਾ ਕੱਢਣਾ ਨਹੀਂ, ਕੱਢ ਦਿਓ ਬੱਚੇ ਨੂੰ ਬਾਹਰ। ਇੱਕ ਬੜਾ ਹੋ ਗਿਆ ਕਿ ਕੱਢ ਦਿਓ ਬੱਚਿਆਂ ਨੂੰ ਬਾਹਰ ਪਲੱਸ 2 ਤੋਂ ਬਾਅਦ। ਇਹ ਇੱਕ ਐਟੀਟਿਊਡ ਬਦਲਣ ਵਾਲਾ ਹੈ। ਜਦੋਂ ਅਸੀਂ ਛੋਟੇ ਸੀ, 27, 28, 30 30 ਸਾਲ ਤੱਕ ਜਾ ਕੇ ਜੋਬਾਂ ਮਿਲਦੀਆਂ ਸੀ। ਹੁਣ ਤਾਂ ਬੰਦਾ ਇੱਕ ਮਾਈਂਡ ਸੈੱਟ ਬਣ ਗਿਆ, ਕੋਈ ਗੁੱਸਾ ਨਾ ਕਰੇ, ਕਿ 18 ਸਾਲ ਦਾ ਬੱਚਾ ਹੋਇਆ ਤੇ ਜਾ ਕੇ ਡਾਲਰ ਕਮਾਵੇ। ਇੱਕ ਇਹ ਵੀ ਅਬਰਪਟ ਜਿਹੜੀ ਚੇਂਜ ਸਾਡੇ ਸਮਾਜ ਦੇ ਵਿੱਚ ਬੜੀ ਆ ਰਹੀ ਹੈ। ਸੋ ਇਹਨਾਂ ਗੱਲਾਂ ਨੂੰ ਦੇਖ ਕੇ ਤੇ ਅਸੀਂ ਸਮਾਜ ਦੇ ਵਿੱਚ ਜੇ ਇੱਕ ਕੋਹੈਸਿਵਨੈਸ, ਇੱਕ ਟਰਸਟ ਬਿਲਡਿੰਗ ਇਹ ਕਰਾਂਗੇ ਤੇ ਸੋਸ਼ਲ ਇਸ਼ੂਜ਼ ਨੂੰ ਨਾਲ ਲਵਾਂਗੇ, ਤਾਂ ਤਾਂ ਹੀ ਅਸੀਂ ਸਮਾਜ ਦੇ ਆਉਣ ਵਾਲੇ ਭਵਿੱਖ ਦਾ ਕੋਈ ਚੰਗੇਰਾ ਰਾਹ ਦੇਖ ਸਕਦੇ ਹਾਂ। ਬਹੁਤ ਬਹੁਤ ਧੰਨਵਾਦ।